ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Deep di Awaaz channel ਤੇ। ਅਸੀਂ ਤਿੰਨ ਭੈਣਾਂ ਤੇ ਇੱਕ ਭਰਾ ਸੀ। ਮੈਂ ਸਭ ਤੋਂ ਛੋਟੀ ਸੀ। ਮੇਰਾ ਭਰਾ ਸਰਕਾਰੀ ਜੌਬ ਕਰਦਾ ਸੀ। ਮਾਂ ਨੇ ਉਸ ਦਾ ਵਿਆਹ ਕਰ ਦਿੱਤਾ। ਮੇਰੀਆਂ ਦੋ ਵੱਡੀਆਂ ਭੈਣਾਂ ਦਾ ਵੀ ਵਿਆਹ ਹੋ ਚੁੱਕਿਆ ਸੀ। ਮੈਂ ਵੀ 10ਵੀਂ ਕਲਾਸ 'ਚ ਪੜ੍ਹਾਈ ਕਰ ਰਹੀ ਸੀ। ਮੇਰੇ ਭਰਾ ਦਾ ਵਿਆਹ ਹੋਇਆ ਤਾਂ ਮੇਰੀ ਭਾਬੀ ਕੁਝ ਦਿਨ ਸਾਡੇ ਨਾਲ ਰਹੀ। ਉਸ ਤੋਂ ਬਾਅਦ ਵੀਰਾ ਉਸ ਨੂੰ ਆਪਣੇ ਨਾਲ ਸ਼ਹਿਰ ਲੈ ਗਿਆ। ਉਹਨਾਂ ਨੂੰ ਸਰਕਾਰ ਵੱਲੋਂ ਕੁਆਟਰ ਮਿਲਿਆ ਹੋਇਆ ਸੀ। ਭਾਬੀ ਉੱਥੇ ਰਹਿੰਦੀ ਸੀ। ਭਾਬੀ ਦੇ ਨਾਲ ਮੇਰੀ ਬਹੁਤ ਵਧੀਆ ਬਣਦੀ ਸੀ। ਭਾਬੀ ਬਹੁਤ ਚੰਗੀ ਸੀ। ਮੇਰੀਆਂ ਭੈਣਾਂ ਦੇ ਨਾਲ ਵੀ ਉਸ ਦਾ ਬਿਹੇਵ ਵਧੀਆ ਸੀ। ਮਾਂ ਦੇ ਨਾਲ ਵੀ ਉਹਨਾਂ ਦੀ ਵਧੀਆ ਬਣ ਜਾਂਦੀ ਸੀ। ਮੇਰੀ ਮਾਂ ਬਹੁਤ ਭੋਲੀ ਭਾਲੀ ਔਰਤ ਸੀ। ਮਾਂ ਦਾ ਕਹਿਣਾ ਸੀ ਕਿ ਪਤਨੀ ਹਮੇਸ਼ਾ ਪਤੀ ਦੇ ਨਾਲ ਹੀ ਚੰਗੀ ਲੱਗਦੀ ਆ। ਜੇ ਤੇਰਾ ਪਤੀ ਬਾਹਰ ਕਮਾ ਰਿਹਾ ਤਾਂ ਤੈਨੂੰ ਵੀ ਆਪਣੇ ਪਤੀ ਦੇ ਨਾਲ ਰਹਿਣਾ ਚਾਹੀਦਾ। ਮਾਂ ਦੇ ਕਹਿਣ 'ਤੇ ਹੀ ਵੀਰਾ ਆਪਣੀ ਪਤਨੀ ਨੂੰ ਆਪਣੇ ਨਾਲ ਰੱਖਣ 'ਤੇ ਰਾਜ਼ੀ ਹੋ ਗਿਆ। ਮਾਂ ਤੇ ਪਾਪਾ ਪਿੰਡ 'ਚ ਰਹਿੰਦੇ ਸੀ। ਭਾਬੀ ਤੇ ਭਰਾ ਸ਼ਹਿਰ ਚਲੇ ਗਏ। ਮੈਂ ਪੜ੍ਹਾਈ 'ਚ ਬਹੁਤ ਹੁਸ਼ਿਆਰ ਸੀ। ਮੈਂ ਅੱਗੇ ਹੋਰ ਪੜ੍ਹਨਾ ਚਾਹੁੰਦੀ ਸੀ। ਮਾਂ ਨੇ ਮੇਰੀ ਪੜ੍ਹਾਈ 'ਤੇ ਰੋਕ ਲਗਾਈ ਹੋਈ ਸੀ, ਪਰ ਹੁਣ ਮੇਰਾ ਰਿਸ਼ਤਾ ਕਰਨਾ ਚਾਹੁੰਦੀ ਸੀ, ਕਿਉਂਕਿ ਪਿੰਡ ਵਿੱਚ ਕੁੜੀਆਂ ਆਮ ਤੌਰ 'ਤੇ 12ਵੀਂ ਕਰਨ ਤੋਂ ਬਾਅਦ ਵਿਆਹ ਦਿੱਤੀਆਂ ਜਾਂਦੀਆਂ। ਮੇਰੀਆਂ ਵੱਡੀਆਂ ਭੈਣਾਂ ਦੇ ਨਾਲ ਵੀ ਇਹੀ ਹੋਇਆ। 12ਵੀਂ ਕਰਦੇ ਹੀ ਉਹਨਾਂ ਦਾ ਵਿਆਹ ਕਰ ਦਿੱਤਾ ਗਿਆ। ਮੈਂ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ। ਮੈਂ ਅੱਗੇ ਪੜ੍ਹਨਾ ਚਾਹੁੰਦੀ ਸੀ, ਪਰ ਮਾਂ ਨੇ ਕਦੇ ਪੜ੍ਹਨ ਤੋਂ ਮਨ੍ਹਾ ਨਹੀਂ ਕੀਤਾ। ਮੈਂ ਸਭ ਦੀ ਲਾਡਲੀ ਸੀ। ਮੇਰੇ ਪਾਪਾ ਵੀ ਚਾਹੁੰਦੇ ਸੀ ਕਿ ਮੈਂ ਪੜ੍ਹਾਈ ਕਰਾਂ, ਪਰ ਅਚਾਨਕ ਸ਼ਹਿਰ ਤੋਂ ਫੋਨ ਆਇਆ ਕਿ ਭਾਬੀ ਪ੍ਰੈਗਨੈਂਟ ਆ। ਉਹਨਾਂ ਦੀ ਪ੍ਰੈਗਨੈਂਸੀ 'ਚ ਥੋੜ੍ਹੀ ਸਮੱਸਿਆ, ਉਹਨਾਂ ਨੂੰ ਬੈੱਡ ਰੈਸਟ ਦੱਸਿਆ ਗਿਆ। ਮਾਂ ਨੇ ਕਿਹਾ ਕਿ ਤੂੰ ਸ਼ਹਿਰ ਜਾ ਕੇ ਪੜ੍ਹਾਈ ਕਰ ਲਵੀਂ ਤੇ ਆਪਣੀ ਭਾਬੀ ਦੀ ਵੀ ਦੇਖਭਾਲ ਕਰ ਲਵੀਂ। ਭਾਬੀ ਆਪਣੇ ਘਰ 'ਚ ਇਕਲੌਤੀ ਧੀ ਸੀ। ਉਹਨਾਂ ਦੇ ਘਰ ਵਿੱਚ ਅਜਿਹਾ ਕੋਈ ਨਹੀਂ ਸੀ ਜੋ ਉਹਨਾਂ ਦੀ ਦੇਖਭਾਲ ਕਰਦਾ। ਉਹਨਾਂ ਦੀਆਂ ਦੋ ਵੱਡੀਆਂ ਭਾਬੀਆਂ ਸੀ, ਪਰ ਉਹਨਾਂ ਦੇ ਵੀ ਛੋਟੇ-ਛੋਟੇ ਬੱਚੇ ਸੀ। ਉਹ ਆਪਣੇ ਬੱਚਿਆਂ ਨੂੰ ਛੱਡ ਕੇ ਭਾਬੀ ਦੀ ਦੇਖਭਾਲ ਨਹੀਂ ਕਰ ਸਕਦੀਆਂ ਸੀ। ਇਸ ਲਈ ਮਾਂ ਨੇ ਮੈਨੂੰ ਭਾਬੀ ਦੇ ਕੋਲ ਭੇਜ ਦਿੱਤਾ ਤੇ ਵੀਰੇ ਨੇ ਸ਼ਹਿਰ ਵਿੱਚ ਹੀ ਮੇਰਾ ਐਡਮਿਸ਼ਨ ਕਰਵਾ ਦਿੱਤਾ। ਭਾਬੀ ਦੀ ਦੇਖਭਾਲ ਵੀ ਮੈਂ ਕਰ ਰਹੀ ਸੀ ਤੇ ਆਪਣੀ ਪੜ੍ਹਾਈ ਵੀ ਕਰ ਰਹੀ ਸੀ। ਭਾਬੀ ਦਾ ਸਭ ਤੋਂ ਛੋਟਾ ਭਰਾ ਉਹਨਾਂ ਦੇ ਕੋਲ ਥੋੜ੍ਹੀ ਦੂਰ 'ਤੇ ਹੀ ਰਹਿੰਦਾ ਸੀ। ਉਹਨਾਂ ਦਾ ਭਰਾ ਵੀ ਪੜ੍ਹਾਈ ਕਰਦਾ ਸੀ। ਜਦੋਂ ਭਾਬੀ ਦੀ ਤਬੀਅਤ ਖਰਾਬ ਹੋਈ ਤਾਂ ਉਹ ਵੀ ਉਹਨਾਂ ਦੇ ਘਰ ਹੀ ਆ ਕੇ ਰਹਿ ਰਿਹਾ ਸੀ। ਮੈਂ ਵੀ ਉੱਥੇ ਰਹਿੰਦੀ ਸੀ। ਦਿਨੇਸ਼ ਵੈਸੇ ਤਾਂ ਬਹੁਤ ਚੰਗਾ ਮੁੰਡਾ ਸੀ। ਹਮੇਸ਼ਾ ਮੇਰੇ ਨਾਲ ਤਮੀਜ਼ ਨਾਲ ਗੱਲ ਕਰਦਾ ਸੀ। ਦੇਖਣ 'ਚ ਵੀ ਸੋਹਣਾ ਸੀ। ਉਸ ਵਿੱਚ ਕੋਈ ਬੁਰਾਈ ਨਹੀਂ ਸੀ। ਉਸ ਦਾ ਅਜੇ ਵਿਆਹ ਨਹੀਂ ਹੋਇਆ ਸੀ, ਪਰ ਉਸ ਦੇ ਪਰਿਵਾਰ ਨੇ ਉਸ ਦੀ ਮੰਗਣੀ ਕਰ ਦਿੱਤੀ ਸੀ। ਉਹ ਆਪਣੀ ਮੰਗੇਤਰ ਨਾਲ ਫੋਨ 'ਤੇ ਵੀ ਗੱਲ ਕਰਦਾ। ਇੱਕ ਦਿਨ ਮੈਂ ਕਮਰੇ 'ਚ ਸੁੱਤੀ ਪਈ ਸੀ। ਮੇਰੀ ਭਾਬੀ ਤੇ ਭਰਾ ਦੋਨੋਂ ਹੌਸਪੀਟਲ ਗਏ। ਦਿਨੇਸ਼ ਵੀ ਭਾਬੀ ਦੇ ਨਾਲ ਹੀ ਹੌਸਪੀਟਲ ਗਿਆ, ਪਰ ਘਰ ਕੁਝ ਰਿਪੋਰਟਸ ਰਹਿ ਗਈਆਂ ਤੇ ਦਿਨੇਸ਼ ਵਾਪਸ ਲੈਣ ਆਇਆ। ਮੈਨੂੰ ਇੰਨਾ ਧਿਆਨ ਨਹੀਂ ਰਿਹਾ ਕਿ ਫਲੈਟ ਵਿੱਚ ਸੈਂਟਰ ਲੌਕ ਲੱਗਿਆ ਹੋਇਆ ਸੀ। ਸੈਂਟਰ ਲੌਕ ਦੀ ਚਾਬੀ ਦਿਨੇਸ਼ ਦੇ ਕੋਲ ਹੀ ਸੀ। ਦਿਨੇਸ਼ ਵਾਪਸ ਉਸ ਰਿਪੋਰਟ ਨੂੰ ਲੈਣ ਆਇਆ। ਲੌਕ ਖੋਲ੍ਹ ਕੇ ਸਿੱਧਾ ਕਮਰੇ 'ਚ ਆਇਆ। ਮੈਂ ਉਸ ਵਕਤ ਵਾਸ਼ਰੂਮ 'ਚ ਨਹਾ ਰਹੀ ਸੀ। ਦਿਨੇਸ਼ ਨੇ ਸ਼ਾਇਦ ਇੱਕ ਨੰਬਰ ਜਾਣਾ ਸੀ। ਦਿਨੇਸ਼ ਵਾਸ਼ਰੂਮ ਵੱਲ ਗਿਆ। ਜਿਵੇਂ ਹੀ ਉਸ ਦੀ ਨਜ਼ਰ ਮੇਰੇ 'ਤੇ ਪਈ, ਉਹ ਹੱਕਾ ਬੱਕਾ ਰਹਿ ਗਿਆ। ਮੈਂ ਵੀ ਸ਼ਰਮ ਨਾਲ ਲਾਲ ਹੋ ਗਈ, ਕਿਉਂਕਿ ਮੈਂ ਵਾਸ਼ਰੂਮ ਦਾ ਦਰਵਾਜ਼ਾ ਨਹੀਂ ਲਗਾਇਆ ਸੀ। ਇੱਥੇ ਫਲੈਟ ਦੇ ਸਾਰੇ ਵਾਸ਼ਰੂਮ ਅਟੈਚ ਸੀ, ਨਹਾਉਣ ਲਈ ਵੀ ਤੇ ਵਾਸ਼ਰੂਮ ਜਾਣ ਲਈ ਵੀ। ਦਿਨੇਸ਼ ਤਾਂ ਆਪਣੀ ਜਗ੍ਹਾ ਤੋਂ ਹਿੱਲ ਨਹੀਂ ਸਕਿਆ ਤੇ ਮੈਂ ਸ਼ਰਮ ਨਾਲ ਲਾਲ ਹੋ ਗਈ। ਦਿਨੇਸ਼ ਮੈਨੂੰ ਚੰਗਾ ਲੱਗਦਾ ਸੀ, ਇਸ ਵਿੱਚ ਕੋਈ ਸ਼ੱਕ ਨਹੀਂ ਸੀ, ਪਰ ਦਿਨੇਸ਼ ਨੇ ਮੈਨੂੰ ਜਿਸ ਹਾਲ 'ਚ ਦੇਖਿਆ, ਉਹ ਵੀ ਪਾਗਲ ਜਿਹਾ ਹੋ ਗਿਆ। ਉਸ ਨੇ ਆਪਣੀਆਂ ਅੱਖਾਂ 'ਤੇ ਹੱਥ ਰੱਖ ਕੇ ਮੂੰਹ ਮੋੜ ਲਿਆ।
ਤੇ ਕਹਿਣ ਲੱਗਿਆ, ਪਲੀਜ਼ ਥੋੜ੍ਹਾ ਜਲਦੀ, ਮੈਂ ਵਾਸ਼ਰੂਮ ਜਾਣਾ, ਮੈਨੂੰ ਮਾਫ਼ ਕਰਿਓ, ਮੈਨੂੰ ਨਹੀਂ ਪਤਾ ਸੀ ਕਿ ਤੁਸੀਂ ਵਾਸ਼ਰੂਮ 'ਚ ਹੋ। ਮੈਂ ਕਿਹਾ, ਕੋਈ ਗੱਲ ਨਹੀਂ, ਇਹ ਗੱਲ ਸਾਡੇ ਦੋਹਾਂ ਦੇ ਵਿੱਚ ਹੀ ਰਹਿਣੀ ਚਾਹੀਦੀ ਆ, ਬਾਹਰ ਨਹੀਂ ਜਾਣੀ ਚਾਹੀਦੀ। ਦਿਨੇਸ਼ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਮੈਂ ਵੀ ਆਪਣੇ ਕੱਪੜੇ ਜਲਦੀ-ਜਲਦੀ ਪਾ ਲਏ। ਦਿਨੇਸ਼ ਨੂੰ ਫਰੈਸ਼ ਹੋਣ ਦੇ ਲਈ ਭੇਜ ਦਿੱਤਾ। ਜਾਂਦੇ-ਜਾਂਦੇ ਦਿਨੇਸ਼ ਇੱਕ ਚੋਰ ਜਿਹੀ ਨਜ਼ਰ ਮੇਰੇ 'ਤੇ ਪਾ ਕੇ ਗਿਆ। ਇਸ ਵਿੱਚ ਨਾ ਤਾਂ ਦਿਨੇਸ਼ ਦੀ ਗਲਤੀ ਸੀ, ਨਾ ਹੀ ਮੇਰੀ। ਜੋ ਸਮੱਸਿਆ ਆਈ ਸੀ ਉਹ ਬਿਲਕੁਲ ਅਚਾਨਕ ਹੋਇਆ ਸੀ। ਮੇਰੀ ਗਲਤੀ ਸੀ, ਮੈਂ ਵਾਸ਼ਰੂਮ ਦਾ ਦਰਵਾਜ਼ਾ ਬੰਦ ਨਹੀਂ ਕੀਤਾ ਸੀ ਤੇ ਦਿਨੇਸ਼ ਨੇ ਫਰੈਸ਼ ਹੋਣਾ ਸੀ। ਉਸ ਦੀ ਵਜ੍ਹਾ ਨਾਲ ਇਹ ਸਿਚੁਏਸ਼ਨ ਪੈਦਾ ਹੋ ਗਈ। ਪਰ ਇਸ ਦੀ ਵਜ੍ਹਾ ਨਾਲ ਇੱਕ ਬਹੁਤ ਵੱਡੀ ਮੁਸੀਬਤ ਵਿੱਚ ਫਸਣ ਵਾਲੀ ਸੀ। ਮੈਨੂੰ ਨਹੀਂ ਪਤਾ ਸੀ ਕਿ ਦਿਨੇਸ਼ ਰਿਪੋਰਟਸ ਲੈ ਕੇ ਵਾਪਸ ਹੌਸਪੀਟਲ ਜਾ ਚੁੱਕਿਆ। ਇਸ ਗੱਲ ਨੂੰ 2-3 ਹਫ਼ਤੇ ਬੀਤ ਚੁੱਕੇ ਸੀ। ਭਾਬੀ ਇੱਕਦਮ ਸੀਰੀਅਸ ਹੋ ਗਈ। ਹੌਸਪੀਟਲ ਵਾਲਿਆਂ ਨੇ ਉਹਨਾਂ ਨੂੰ ਐਡਮਿਟ ਕਰ ਲਿਆ। ਉਹਨਾਂ ਨੂੰ ਬਲੱਡ ਦੀ ਪ੍ਰੋਬਲਮ ਸੀ। ਉਹਨਾਂ ਨੂੰ ਬਲੱਡ ਚੜ੍ਹਾਇਆ ਜਾ ਰਿਹਾ ਸੀ। ਵੀਰਾ ਭਾਬੀ ਦੇ ਕੋਲ ਹੌਸਪੀਟਲ 'ਚ ਰਹਿੰਦਾ ਸੀ। ਦਿਨੇਸ਼ ਵੀ ਆਪਣੇ ਕੁਆਟਰ 'ਚ ਜਾ ਚੁੱਕਿਆ ਸੀ। ਉਸ ਦਿਨ ਤੋਂ ਬਾਅਦ ਦਿਨੇਸ਼ ਤੇ ਮੇਰੀ ਕੋਈ ਮੁਲਾਕਾਤ ਨਹੀਂ ਹੋਈ। ਉਹ ਸ਼ਾਇਦ ਬਹੁਤ ਜ਼ਿਆਦਾ ਸ਼ਰਮਿੰਦਾ ਸੀ, ਪਰ ਵਾਰ-ਵਾਰ ਮੇਰਾ ਧਿਆਨ ਉਸ ਸਿਚੁਏਸ਼ਨ 'ਤੇ ਜਾਂਦਾ ਸੀ, ਕਿਵੇਂ ਦਿਨੇਸ਼ ਨੇ ਮੈਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਇਸ ਤਰ੍ਹਾਂ ਦੇਖ ਲਿਆ। ਕੁਝ ਦਿਨਾਂ ਦੇ ਬਾਅਦ ਮੇਰੇ ਐਗਜ਼ਾਮ ਸ਼ੁਰੂ ਹੋ ਗਏ। ਭਾਬੀ ਦੀ ਤਬੀਅਤ ਵੀ ਖਰਾਬ ਰਹਿੰਦੀ ਸੀ। ਛੁੱਟੀ ਵਾਲੇ ਦਿਨ ਮੇਰਾ ਭਰਾ ਭਾਬੀ ਦੀ ਪੂਰੀ ਦੇਖਭਾਲ ਕਰਦਾ। ਮੇਰਾ ਐਗਜ਼ਾਮ ਸੈਂਟਰ ਸਾਡੇ ਫਲੈਟ ਤੋਂ ਕਾਫ਼ੀ ਦੂਰ ਸੀ। ਮੇਰੇ ਕਈ ਪੇਪਰ ਉੱਥੇ ਹੋਣੇ ਸੀ। ਵੀਰੇ ਨੇ ਦਿਨੇਸ਼ ਨੂੰ ਇਸ ਕੰਮ 'ਤੇ ਲਗਾ ਦਿੱਤਾ। ਵੀਰੇ ਨੇ ਦਿਨੇਸ਼ ਨੂੰ ਕਿਹਾ ਕਿ ਮੈਨੂੰ ਇਹ ਐਗਜ਼ਾਮ ਸੈਂਟਰ ਲੈ ਜਾਵੇ ਤੇ ਵਾਪਸ ਵੀ ਲੈ ਆਵੇ। ਦਿਨੇਸ਼ ਨੇ ਹਾਮੀ ਭਰ ਦਿੱਤੀ। ਉਸ ਦਿਨ ਮੇਰਾ ਪਹਿਲਾ ਪੇਪਰ ਸੀ। ਦਿਨੇਸ਼ ਮੈਨੂੰ ਐਗਜ਼ਾਮ ਸੈਂਟਰ ਲੈ ਕੇ ਜਾ ਰਿਹਾ ਸੀ। ਮੈਂ ਬਹੁਤ ਜ਼ਿਆਦਾ ਨਰਵਸ ਸੀ। ਇੱਕ ਤਾਂ ਪੇਪਰ ਦਾ ਡਰ, ਉੱਪਰੋਂ ਦਿਨੇਸ਼ ਦੇ ਨਾਲ ਪਹਿਲੀ ਵਾਰ ਇਕੱਲੀ ਗਈ। ਦਿਨੇਸ਼ ਮੈਨੂੰ ਐਗਜ਼ਾਮ ਸੈਂਟਰ ਛੱਡ ਕੇ ਕਹਿਣ ਲੱਗਿਆ, ਜਦੋਂ ਤੇਰਾ ਪੇਪਰ ਖਤਮ ਹੋ ਜਾਵੇ ਤਾਂ ਮੈਨੂੰ ਫੋਨ ਕਰ ਦੀਂ। ਦਿਨੇਸ਼ ਨੇ ਆਪਣਾ ਨੰਬਰ ਮੇਰੇ ਨੰਬਰ 'ਚ ਸੇਵ ਕਰ ਦਿੱਤਾ। ਜਦੋਂ ਮੇਰਾ ਪੇਪਰ ਖਤਮ ਹੋਇਆ ਤਾਂ ਮੈਂ ਦਿਨੇਸ਼ ਨੂੰ ਫੋਨ ਕੀਤਾ। ਦਿਨੇਸ਼ ਦਾ ਫੋਨ ਵਾਰ-ਵਾਰ ਬਿਜ਼ੀ ਆ ਰਿਹਾ ਸੀ। ਫਿਰ ਉਸ ਦੇ 15 ਮਿੰਟਾਂ ਬਾਅਦ ਦਿਨੇਸ਼ ਨੇ ਖੁਦ ਕਾਲ ਕੀਤੀ ਤੇ ਕਿਹਾ, ਮਾਫ਼ ਕਰੀਂ, ਮੇਰੇ ਮੰਗੇਤਰ ਦਾ ਫੋਨ ਸੀ, ਮੈਂ ਉਸ ਨਾਲ ਗੱਲ ਕਰ ਰਿਹਾ ਸੀ। ਮੈਂ ਹੁਣੇ 5 ਮਿੰਟ 'ਚ ਪਹੁੰਚ ਰਿਹਾ। ਦਿਨੇਸ਼ 5 ਮਿੰਟ 'ਚ ਮੇਰੇ ਕੋਲ ਸੀ ਤੇ ਅਸੀਂ ਦੋਨੋਂ ਵਾਪਸ ਆ ਰਹੇ ਸੀ। ਦਿਨੇਸ਼ ਨੇ ਉਸ ਦਿਨ ਤੋਂ ਬਾਅਦ ਉਹ ਗੱਲ ਕਦੇ ਨਹੀਂ ਛੇੜੀ, ਪਰ ਮੈਂ ਉਸ ਗੱਲ ਨੂੰ ਭੁਲਾ ਨਹੀਂ ਰਹੀ ਸੀ। ਇਸ ਤਰ੍ਹਾਂ ਅੱਜ ਮੇਰਾ ਲਾਸਟ ਪੇਪਰ ਸੀ। ਦਿਨੇਸ਼ ਮੈਨੂੰ ਘਰ ਵਾਪਸ ਲੈ ਕੇ ਆ ਰਿਹਾ ਸੀ। ਮੈਂ ਡਰਦੇ-ਡਰਦੇ ਨੇ ਦਿਨੇਸ਼ ਨੂੰ ਪੁੱਛਿਆ ਕਿ ਤੁਹਾਡੀ ਮੰਗੇਤਰ ਦੀ ਪਿਕਚਰ ਤੁਹਾਡੇ ਫੋਨ 'ਚ ਆ? ਉਸ ਨੇ ਮੁਸਕਰਾ ਕੇ ਕਿਹਾ, ਆਖਰ ਤੈਨੂੰ ਮੇਰੀ ਮੰਗੇਤਰ 'ਚ ਕੀ ਦਿਲਚਸਪੀ ਆ? ਮੈਂ ਕਿਹਾ, ਕੁਝ ਨਹੀਂ, ਬਸ ਮੈਂ ਦੇਖਣਾ ਉਹ ਕਿਵੇਂ ਲੱਗਦੀ ਆ। ਦਿਨੇਸ਼ ਨੇ ਕਿਹਾ, ਕੁਝ ਖਾਸ ਨਹੀਂ। ਮੈਂ ਕਿਹਾ, ਕੀ ਤੂੰ ਉਸ ਨੂੰ ਪਸੰਦ ਕਰਦਾ? ਦਿਨੇਸ਼ ਨੇ ਕਿਹਾ, ਮੇਰੇ ਮਾਂ-ਪਿਓ ਨੇ ਮੇਰੇ ਲਈ ਉਸ ਨੂੰ ਚੁਣਿਆ। ਵੈਸੇ ਤਾਂ ਉਸ ਵਿੱਚ ਕੋਈ ਬੁਰਾਈ ਨਹੀਂ, ਪਰ ਉਹ ਕੁਝ ਜ਼ਿਆਦਾ ਹੀ ਫੋਨ ਕਰਦੀ ਆ। ਗੱਲ-ਗੱਲ 'ਤੇ ਮੇਰੀ ਖ਼ਬਰ ਲੈਂਦੀ, ਦਿਨ ਵਿੱਚ ਕਈ ਵਾਰ ਫੋਨ ਕਰਦੀ ਆ। ਕਦੇ-ਕਦੇ ਤਾਂ ਮੈਂ ਉਸਦਾ ਫੋਨ ਅਟੈਂਡ ਹੀ ਨਹੀਂ ਕਰਦਾ। ਹਰ ਪਲ ਉਸ ਨੂੰ ਮੇਰੀ ਜਾਣਕਾਰੀ ਚਾਹੀਦੀ ਆ। ਮੈਂ ਚੁੱਪ ਹੋ ਗਈ। ਦਿਨੇਸ਼ ਨੇ ਆਪਣੀ ਮੰਗੇਤਰ ਦੀ ਪਿਕਚਰ ਮੈਨੂੰ ਦਿਖਾਈ। ਉਹ ਦੇਖਣ 'ਚ ਕੁਝ ਖਾਸ ਨਹੀਂ ਸੀ। ਮੇਰੀ ਭਾਬੀ ਨੂੰ ਵੀ ਉਹ ਕੁੜੀ ਬਿਲਕੁਲ ਪਸੰਦ ਨਹੀਂ ਸੀ। ਮੇਰੀ ਭਾਬੀ ਦਿਨੇਸ਼ ਦੀ ਅੰਗੇਜਮੈਂਟ ਵਿੱਚ ਨਹੀਂ ਗਈ, ਕਿਉਂਕਿ ਉਹਨਾਂ ਦੇ ਪਿੰਡ ਦੀ ਹੀ ਕੁੜੀ ਸੀ ਤੇ ਬਹੁਤ ਜ਼ਿਆਦਾ ਮੂੰਹ ਫੱਟ ਟਾਈਪ ਕੁੜੀ ਸੀ। ਸ਼ਾਇਦ ਇਸ ਲਈ ਭਾਬੀ ਨੂੰ ਪਸੰਦ ਨਹੀਂ। ਪਰ ਦਿਨੇਸ਼ ਦੇ ਪਰਿਵਾਰ ਨੇ ਉਸ ਦੀ ਅੰਗੇਜਮੈਂਟ ਉਸ ਕੁੜੀ ਨਾਲ ਕਰਵਾ ਦਿੱਤੀ। ਦਿਨੇਸ਼ ਦੀ ਅੰਗੇਜਮੈਂਟ ਨੂੰ 2 ਸਾਲ ਬੀਤ ਚੁੱਕੇ ਸੀ।
ਦਿਨੇਸ਼ ਹਰ ਵਾਰ ਆਪਣੇ ਵਿਆਹ ਦੀ ਡੇਟ ਅੱਗੇ ਵਧਾ ਦਿੰਦਾ। ਇਸ ਵਾਰ ਉਸਦਾ ਕਹਿਣਾ ਸੀ ਕਿ ਜਦੋਂ ਤੱਕ ਮੈਂ ਜੌਬ ਨਹੀਂ ਕਰਾਂਗਾ, ਵਿਆਹ ਨਹੀਂ ਕਰਾਂਗਾ ਤੇ ਭਾਬੀ ਦਾ ਵੀ ਇਹੀ ਕਹਿਣਾ ਸੀ ਕਿ ਉਹ ਵਿਆਹ ਇਸੇ ਲਈ ਰੁਕਿਆ ਹੋਇਆ। ਭਾਬੀ ਦੀ ਡਿਲੀਵਰੀ ਦੇ ਦਿਨ ਵੀ ਨਜ਼ਦੀਕ ਆ ਰਹੇ ਸੀ। ਉਹਨਾਂ ਦੀ ਸਿਚੁਏਸ਼ਨ ਵੀ ਬਹੁਤ ਖਰਾਬ ਸੀ। ਇੱਧਰ ਮੇਰੇ 11ਵੀਂ ਦੇ ਪੇਪਰ ਖਤਮ ਹੋਏ ਸੀ। ਹੁਣ ਮੈਂ ਦਿਨੇਸ਼ ਨੂੰ ਨਹੀਂ ਦੇਖਦੀ ਸੀ ਤਾਂ ਮੇਰੇ ਅੰਦਰ ਹਲਚਲ ਮੱਚ ਉੱਠਦੀ ਕਿ ਕਦੋਂ ਦਿਨੇਸ਼ ਘਰ ਆਵੇਗਾ। ਮੈਂ ਭਾਬੀ ਨੂੰ ਵੀ ਕਈ ਵਾਰ ਪੁੱਛਦੀ, ਦਿਨੇਸ਼ ਅੱਜ ਕੱਲ੍ਹ ਘਰ ਨਹੀਂ ਆਉਂਦਾ। ਦਿਨੇਸ਼ ਦਾ ਨੰਬਰ ਵੀ ਮੇਰੇ ਕੋਲ ਸੀ ਤਾਂ ਮੈਂ ਦਿਨੇਸ਼ ਨਾਲ ਫੋਨ 'ਤੇ ਗੱਲ ਕਰ ਲਿਆ ਕਰਦੀ, ਪਰ ਫੋਨ 'ਤੇ ਸਾਡੀ ਬਹੁਤ ਘੱਟ ਗੱਲ ਹੁੰਦੀ ਕਿਉਂਕਿ ਮੈਨੂੰ ਉਸਦੀ ਮੰਗੇਤਰ ਦੀਆਂ ਗੱਲਾਂ ਯਾਦ ਆਉਂਦੀਆਂ ਸੀ ਕਿ ਉਹ ਹਮੇਸ਼ਾ ਉਸਨੂੰ ਫੋਨ ਕਰਦੀ ਆ। ਦਿਨੇਸ਼ ਨੂੰ ਇਹ ਸਭ ਪਸੰਦ ਨਹੀਂ। ਇਸੇ ਵਜ੍ਹਾ ਨਾਲ ਮੈਂ ਉਸ ਨਾਲ ਫੋਨ 'ਤੇ ਜ਼ਿਆਦਾ ਗੱਲ ਨਹੀਂ ਕਰ ਸਕਦੀ ਸੀ। ਭਾਬੀ ਹੌਸਪੀਟਲ 'ਚ ਐਡਮਿਟ ਹੋ ਗਈ। ਉਹਨਾਂ ਦਾ ਡਿਲੀਵਰੀ ਦਾ ਦਿਨ ਨਜ਼ਦੀਕ ਆ ਰਿਹਾ ਸੀ। ਦਿਨੇਸ਼ ਵੀ ਸਾਡੇ ਘਰ ਆ ਕੇ ਰਹਿਣ ਲੱਗਿਆ। ਹੌਸਪੀਟਲ ਦੇ ਕਈ ਚੱਕਰ ਲਗਾਉਣੇ ਪੈਂਦੇ। ਦਿਨੇਸ਼ ਘਰ ਤੋਂ ਖਾਣਾ ਬਣਾ ਕੇ ਉੱਥੇ ਲੈ ਜਾਂਦਾ, ਮੈਨੂੰ ਵੀ ਆਪਣੇ ਨਾਲ ਹੌਸਪੀਟਲ ਲੈ ਜਾਂਦਾ ਤੇ ਵਾਪਸ ਲੈ ਆਉਂਦਾ। ਪਰ ਦਿਨੇਸ਼ ਕਦੇ ਵੀ ਆਪਣੇ ਆਪ ਗੱਲਾਂ ਸਟਾਰਟ ਨਹੀਂ ਕਰਦਾ ਸੀ, ਸਭ ਤੋਂ ਪਹਿਲਾਂ ਮੈਂ ਹੀ ਗੱਲ ਕਰਦੀ। ਉਹ ਬਹੁਤ ਸ਼ਰਮੀਲਾ ਸੀ। ਅੱਜ ਵੀ ਮੈਂ ਤੇ ਦਿਨੇਸ਼ ਹੌਸਪੀਟਲ ਜਾ ਰਹੇ ਸੀ। ਮੈਂ ਦਿਨੇਸ਼ ਨੂੰ ਪੁੱਛਿਆ, ਤੂੰ ਆਪਣੀ ਮੰਗੇਤਰ ਨਾਲ ਕਿਸ ਤਰ੍ਹਾਂ ਦੀਆਂ ਗੱਲਾਂ ਕਰਦਾ? ਦਿਨੇਸ਼ ਸ਼ਰਮਾ ਕੇ ਕਹਿਣ ਲੱਗਿਆ ਕਿ ਕੀ ਮਤਲਬ ਕਿਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਫੋਨ 'ਤੇ ਮੁੰਡੇ ਦੀਆਂ ਕੁੜੀ ਦੀਆਂ? ਤੈਨੂੰ ਕੀ ਲੱਗਦਾ ਦੀਪੀ ਸਾਡੇ ਦੋਹਾਂ ਦੇ ਵਿੱਚ ਕਿਹੋ ਜਿਹੀਆਂ ਗੱਲਾਂ ਹੁੰਦੀਆਂ ਹੋਣਗੀਆਂ? ਤੇ ਫਿਰ ਉਸਨੇ ਇੱਕ ਅੱਖ ਦਬਾ ਦਿੱਤੀ। ਮੈਨੂੰ ਬਹੁਤ ਸ਼ਰਮ ਆਈ, ਮੈਂ ਕੀ ਪੁੱਛ ਰਹੀ ਸੀ ਉਸ ਤੋਂ। ਪਰ ਫਿਰ ਉਸਨੇ ਇੱਕ ਲੰਮਾ ਸਾਹ ਲੈ ਕੇ ਕਿਹਾ ਕਿ ਮੇਰੀ ਮੰਗੇਤਰ ਬਹੁਤ ਐਡਵਾਂਸ ਆ। ਉਹ ਹਮੇਸ਼ਾ ਰਾਤ ਨੂੰ ਫੋਨ ਕਰਦੀ ਆ ਤੇ ਕਹਿੰਦੀ ਆ ਕਿ ਹਮੇਸ਼ਾ ਗਲਤ ਹੀ ਜਿੱਦ ਕਰਦੀ ਆ। ਮੈਂ ਇਸ ਗੱਲ ਦੇ ਲਈ ਉਸਨੂੰ ਕਿੰਨੀ ਵਾਰ ਝਿੜਕਿਆ। ਜਦੋਂ ਦਿਨੇਸ਼ ਨੇ ਅਜਿਹੀ ਗੱਲ ਕੀਤੀ ਤਾਂ ਮੈਂ ਸ਼ਰਮ ਨਾਲ ਲਾਲ ਹੋ ਗਈ। ਮੈਂ ਕਿਹਾ, ਅਜਿਹੀਆਂ ਔਰਤਾਂ ਤਾਂ ਆਦਮੀਆਂ ਨੂੰ ਬਹੁਤ ਪਸੰਦ ਹੁੰਦੀਆਂ ਜੋ ਪਹਿਲ ਕਰਦੀਆਂ। ਦਿਨੇਸ਼ ਨੇ ਫਿਰ ਇੱਕ ਲੰਮਾ ਸਾਹ ਲਿਆ ਤੇ ਕਿਹਾ, ਅਜਿਹੀ ਗੱਲ ਨਹੀਂ ਆ। ਜੇ ਪਿਆਰ ਦਿਲ ਤੋਂ ਹੋਵੇ ਤਾਂ ਹੀ ਇਹ ਸਭ ਕੁਝ ਚੰਗਾ ਲੱਗਦਾ, ਨਹੀਂ ਤਾਂ ਇਹ ਸਿਰਫ ਇੱਕ ਫਾਰਮੈਲਟੀਜ਼ ਆ। ਉਸਨੇ ਬੜੀ ਆਸਾਨੀ ਨਾਲ ਗਹਿਰੀ ਗੱਲ ਕਹਿ ਦਿੱਤੀ ਜੋ ਮੇਰੇ ਦਿਲ ਦੇ ਆਰ-ਪਾਰ ਹੋ ਗਈ। ਹੁਣ ਮੈਨੂੰ ਸਾਫ਼ ਹੋ ਗਿਆ ਕਿ ਦਿਨੇਸ਼ ਉਸਨੂੰ ਪਸੰਦ ਨਹੀਂ ਕਰਦਾ, ਸਿਰਫ ਪਰਿਵਾਰ ਦੇ ਪ੍ਰੈਸ਼ਰ ਵਿੱਚ ਆ ਕੇ ਉਸ ਕੁੜੀ ਨਾਲ ਅੰਗੇਜਮੈਂਟ ਕਰ ਬੈਠਾ। ਭਾਬੀ ਦਾ ਕਹਿਣਾ ਸੀ ਕਿ ਉਸ ਕੁੜੀ ਦਾ ਪਹਿਲਾਂ ਵੀ ਅਫੇਅਰ ਰਹਿ ਚੁੱਕਿਆ ਤੇ ਉਹ ਦਿਨੇਸ਼ ਉਹ 5 ਸਾਲ ਵੱਡੀ ਆ। ਦਿਨੇਸ਼ ਭਾਬੀ ਦੀ ਉਮਰ ਦਾ ਸੀ। ਉਹ ਕੁੜੀ ਭਾਬੀ ਦੇ ਨਾਲ ਪੜ੍ਹਦੀ ਸੀ। ਉਸ ਦਾ ਅਫੇਅਰ ਸਕੂਲ ਵਿੱਚ ਹੀ ਸੀ, ਜਿਸ ਦੇ ਬਾਰੇ ਭਾਬੀ ਨੂੰ ਚੰਗੀ ਤਰ੍ਹਾਂ ਪਤਾ ਸੀ। ਉਸ ਮੁੰਡੇ ਦੇ ਪਿਆਰ ਵਿੱਚ ਹੱਦ ਤੋਂ ਅੱਗੇ ਨਿਕਲ ਚੁੱਕੀ ਸੀ। ਐਨ ਟਾਈਮ 'ਤੇ ਉਸ ਮੁੰਡੇ ਨੇ ਆਪਣੇ ਪਰਿਵਾਰ ਦੀ ਪਸੰਦ ਨਾਲ ਵਿਆਹ ਕਰਵਾ ਲਿਆ ਤੇ ਇਸ ਨਾਲ ਉਹ ਸਿਰਫ ਟਾਈਮ ਪਾਸ ਕਰ ਰਿਹਾ ਸੀ। ਜਦੋਂ ਦਿਨੇਸ਼ ਦੇ ਮਾਂ-ਪਿਓ ਨੇ ਦਿਨੇਸ਼ ਦੇ ਲਈ ਰਿਸ਼ਤਾ ਭੇਜਿਆ ਤਾਂ ਭਾਬੀ ਦੇ ਮਾਂ-ਪਿਓ ਨੇ ਉਸ ਦਾ ਰਿਸ਼ਤਾ ਸਵੀਕਾਰ ਕਰ ਲਿਆ ਤੇ ਦਿਨੇਸ਼ ਦੀ ਅੰਗੇਜਮੈਂਟ ਧਾਰਾ ਨਾਲ ਹੋ ਗਈ। ਪਰ ਭਾਬੀ ਨੂੰ ਇਹ ਰਿਸ਼ਤਾ ਬਿਲਕੁਲ ਪਸੰਦ ਨਹੀਂ ਸੀ ਕਿਉਂਕਿ ਧਾਰਾ ਦੇ ਬਾਰੇ ਭਾਬੀ ਨੂੰ ਸਾਰੀ ਜਾਣਕਾਰੀ ਸੀ। ਇਸ ਵਜ੍ਹਾ ਨਾਲ ਭਾਬੀ ਨਾਰਾਜ਼ ਸੀ, ਪਰ ਇਹ ਗੱਲ ਸ਼ਾਇਦ ਦਿਨੇਸ਼ ਨੂੰ ਨਹੀਂ ਪਤਾ ਸੀ। ਭਾਬੀ ਨੇ ਇੱਕ ਬੇਟੇ ਨੂੰ ਜਨਮ ਦਿੱਤਾ। ਸਾਡੇ ਘਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਸੀ।
ਭਾਬੀ ਦੇ ਪੇਕੇ ਪੰਜੀਰੀ ਲੈ ਕੇ ਆਏ। ਦਿਨੇਸ਼ ਤਾਂ ਇੱਥੇ ਹੀ ਰਹਿੰਦਾ ਸੀ। ਭਾਬੀ ਦੀ ਪੂਰੀ ਫੈਮਿਲੀ ਬਹੁਤ ਵਧੀਆ ਸੀ। ਹੁਣ ਭਾਬੀ ਦੀ ਸਿਹਤ ਵੀ ਵਧੀਆ ਹੋ ਗਈ, ਬੱਚਾ ਵੀ ਤੰਦਰੁਸਤ ਸੀ। ਦਿਨੇਸ਼ ਹੁਣ ਪਰਮਾਨੈਂਟ ਇੱਥੇ ਰਹਿਣ ਲੱਗਿਆ। ਮੈਨੂੰ ਦਿਨੇਸ਼ ਦੀ ਮੌਜੂਦਗੀ ਬਹੁਤ ਹੀ ਚੰਗੀ ਲੱਗਦੀ। ਪਤਾ ਨਹੀਂ ਕਿਉਂ ਮੈਂ ਅੰਦਰੋਂ ਦਿਨੇਸ਼ ਨੂੰ ਚਾਹੁਣ ਲੱਗੀ ਸੀ, ਪਰ ਮੈਂ ਕਦੇ ਦਿਨੇਸ਼ ਨੂੰ ਦੱਸਿਆ ਨਹੀਂ ਸੀ। ਇਹ ਗੱਲ ਭਾਬੀ ਅੰਦਰੋਂ ਮਹਿਸੂਸ ਕਰ ਚੁੱਕੀ ਸੀ। ਇੱਕ ਦਿਨ ਭਾਬੀ ਨੇ ਮੈਨੂੰ ਤੇ ਦਿਨੇਸ਼ ਨੂੰ ਸ਼ਾਪਿੰਗ ਦੇ ਲਈ ਭੇਜ ਦਿੱਤਾ। ਘਰ ਵਿੱਚ ਕਾਫ਼ੀ ਸਾਰਾ ਸਮਾਨ ਖ਼ਤਮ ਹੋ ਗਿਆ ਸੀ। ਦਿਨੇਸ਼ ਨੇ ਅੱਜ ਪਹਿਲੀ ਵਾਰ ਪੁੱਛਿਆ ਕਿ ਪਹਿਲਾਂ ਖਾਣਾ ਖਾਂਦੇ ਆਂ, ਉਸ ਤੋਂ ਬਾਅਦ ਸ਼ਾਪਿੰਗ ਸ਼ੁਰੂ ਕਰਾਂਗੇ। ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ। ਅਸੀਂ ਰੈਸਟੋਰੈਂਟ ਖਾਣਾ ਖਾਣ ਚਲੇ ਗਏ। ਦਿਨੇਸ਼ ਨੇ ਸਾਰਾ ਕੁਝ ਮੇਰੇ ਪਸੰਦ ਦਾ ਮੰਗਵਾਇਆ। ਮੈਨੂੰ ਦਿਨੇਸ਼ ਦੇ ਨਾਲ ਬਹੁਤ ਹੀ ਵਧੀਆ ਲੱਗ ਰਿਹਾ ਸੀ। ਅੱਜ ਪਹਿਲੀ ਵਾਰ ਉਹ ਮੇਰੇ ਨਾਲ ਮੁਸਕਰਾ ਕੇ ਗੱਲਾਂ ਕਰ ਰਿਹਾ ਸੀ। ਮੈਂ ਵੀ ਬਹੁਤ ਹੌਲੀ-ਹੌਲੀ ਖਾਣਾ ਖਾ ਰਹੀ ਸੀ। ਮੈਨੂੰ ਦਿਨੇਸ਼ ਦੀਆਂ ਗੱਲਾਂ ਸੁਣਨਾ ਚੰਗਾ ਲੱਗ ਰਿਹਾ ਸੀ। ਦਿਨੇਸ਼ ਕਹਿਣ ਲੱਗਿਆ, "ਦੀਪੀ, ਜਿਸ ਨਾਲ ਤੇਰਾ ਵਿਆਹ ਹੋਵੇਗਾ, ਉਹ ਬਹੁਤ ਖੁਸ਼ ਰਹੇਗਾ।" ਮੈਂ ਥੋੜ੍ਹੀ ਅਪਸੈਟ ਹੋ ਗਈ। ਮੈਂ ਕਿਹਾ, "ਮੈਂ ਵਿਆਹ ਨਹੀਂ ਕਰਵਾਉਣਾ।" ਦਿਨੇਸ਼ ਨੇ ਕਿਹਾ, "ਕਿਉਂ, ਤੂੰ ਵਿਆਹ ਕਿਉਂ ਨਹੀਂ ਕਰਵਾਉਣਾ?" ਮੈਂ ਕਿਹਾ, "ਮੈਂ ਪਹਿਲਾਂ ਪੜ੍ਹਾਈ ਕਰਾਂਗੀ ਤੇ ਵੀਰੇ ਦੀ ਤਰ੍ਹਾਂ ਜੌਬ ਕਰਾਂਗੀ, ਉਸ ਤੋਂ ਬਾਅਦ ਵਿਆਹ ਕਰਾਂਗੀ। ਸ਼ਾਇਦ ਉਦੋਂ ਤੱਕ ਤਾਂ ਮੇਰੇ ਵਿਆਹ ਦੀ ਉਮਰ ਲੰਘ ਜਾਵੇਗੀ।" ਦਿਨੇਸ਼ ਨੂੰ ਵੀ ਮੈਂ ਚੋਗਾ ਪਾਇਆ ਸੀ। ਦਿਨੇਸ਼ ਚੁੱਪ ਹੋ ਗਿਆ। ਮੈਂ ਕਿਹਾ, "ਦਿਨੇਸ਼, ਹੁਣ ਤਾਂ ਤੂੰ ਜੌਬ ਕਰਨ ਲੱਗਿਆ, ਹੁਣ ਤਾਂ ਤੂੰ ਬਹੁਤ ਜਲਦ ਵਿਆਹ ਕਰਵਾ ਲਵੇਂਗਾ।" ਦਿਨੇਸ਼ ਨੇ ਕਿਹਾ, "ਨਹੀਂ, ਮੈਂ ਵਿਆਹ ਨਹੀਂ ਕਰਾਂਗਾ ਜਦੋਂ ਤੱਕ ਤੇਰਾ ਵਿਆਹ ਨਹੀਂ ਹੋ ਜਾਂਦਾ।" ਮੈਂ ਹੱਸ ਪਈ। ਮੈਂ ਕਿਹਾ, "ਆਖ਼ਰ ਤੇਰਾ ਮੇਰੇ ਨਾਲ ਕੀ ਲੈਣਾ ਦੇਣਾ?" ਦਿਨੇਸ਼ ਨੇ ਇੱਕ ਅੱਖ ਦਬਾਈ ਤੇ ਕਿਹਾ, "ਜਿਵੇਂ ਤੈਨੂੰ ਮੇਰੀ ਮੰਗੇਤਰ 'ਚ ਦਿਲਚਸਪੀ ਆ ਗਈ, ਇਸ ਤਰ੍ਹਾਂ ਹੁਣ ਮੈਨੂੰ ਵੀ ਤੇਰੇ ਵਿਆਹ ਵਿੱਚ ਦਿਲਚਸਪੀ ਆ।" ਮੈਂ ਚੁੱਪ ਹੋ ਗਈ। ਮੈਂ ਕਿਹਾ, "ਜੇ ਦਿਨੇਸ਼ ਦੀ ਤਰ੍ਹਾਂ ਕੋਈ ਮੁੰਡਾ ਹੋਵੇਗਾ ਤਾਂ ਮੈਂ ਤੁਰੰਤ ਹਾਂ ਕਰ ਦੇਵਾਂਗੀ, ਅੱਜ ਹੀ ਵਿਆਹ ਕਰ ਲਵਾਂਗੀ।" ਦਿਨੇਸ਼ ਇੱਕਦਮ ਚੁੱਪ ਹੋ ਗਿਆ ਤੇ ਅੰਦਰ ਹੀ ਅੰਦਰ ਮੁਸਕਰਾ ਕੇ ਬੋਲਿਆ। ਮੈਂ ਉਸਨੂੰ ਸਾਹਮਣੇ ਤਾਂ ਨਹੀਂ, ਪਰ ਗੱਲਾਂ-ਗੱਲਾਂ 'ਚ ਉਸਨੂੰ ਪ੍ਰਪੋਜ਼ ਕਰ ਦਿੱਤਾ ਤੇ ਸ਼ਾਇਦ ਕਿਤੇ ਨਾ ਕਿਤੇ ਮੈਂ ਵੀ ਉਸਦੇ ਦਿਲ ਵਿੱਚ ਹੁਣ ਜਗ੍ਹਾ ਬਣਾਉਣ ਲੱਗੀ ਸੀ ਤੇ ਸ਼ਾਇਦ ਮੇਰੀ ਭਾਬੀ ਵੀ ਸਾਡੇ ਦੋਹਾਂ ਦੇ ਰਿਸ਼ਤੇ 'ਤੇ ਧਿਆਨ ਦੇ ਰਹੀ ਸੀ, ਕਿਉਂਕਿ ਉਹ ਹਮੇਸ਼ਾ ਕਿਸੇ ਤਰ੍ਹਾਂ ਸਾਨੂੰ ਦੋਹਾਂ ਨੂੰ ਇਕੱਲੇ ਭੇਜ ਦਿੰਦੀ। ਅਸੀਂ ਜਦੋਂ ਵਾਪਸ ਜਾਂਦੇ ਤਾਂ ਕੁਝ ਵੀ ਨਹੀਂ ਪੁੱਛਦੀ ਸੀ ਕਿ ਤੁਸੀਂ ਇੰਨੀ ਦੇਰ ਕਿਉਂ ਕਰ ਦਿੱਤੀ। ਇੱਕ ਦਿਨ ਮੈਂ ਡਰਾਇੰਗ ਰੂਮ 'ਚ ਇਕੱਲੀ ਪਈ ਸੀ, ਦਿਨੇਸ਼ ਵੀ ਘਰ ਸੀ। ਭਾਬੀ ਅਚਾਨਕ ਬਾਹਰੋਂ ਲੌਕ ਲਗਾ ਕੇ ਪਤਾ ਨਹੀਂ ਕਿੱਥੇ ਚਲੀ ਗਈ। ਦਿਨੇਸ਼ ਵੀ ਮੇਰੇ ਕੋਲ ਆ ਕੇ ਬੈਠ ਗਿਆ। ਮੈਂ ਸ਼ਰਮ ਨਾਲ ਲਾਲ ਹੋ ਗਈ। ਮੈਂ ਕਿਹਾ, "ਦਿਨੇਸ਼, ਅੱਜ ਤੈਨੂੰ ਕੀ ਹੋ ਗਿਆ, ਤੂੰ ਹੋਸ਼ ਵਿੱਚ ਤਾਂ ਹੈ?" ਦਿਨੇਸ਼ ਨੇ ਕਿਹਾ, "ਹੋਸ਼ ਤਾਂ ਮੈਂ ਉਸ ਦਿਨ ਹੀ ਗਵਾ ਚੁੱਕਿਆ ਸੀ ਜਿਸ ਦਿਨ ਤੈਨੂੰ ਬਿਨਾਂ ਕੱਪੜਿਆਂ ਦੇ ਵਾਸ਼ਰੂਮ 'ਚ ਦੇਖਿਆ ਸੀ।" ਮੈਂ ਦਿਨੇਸ਼ ਦੀਆਂ ਗੱਲਾਂ 'ਤੇ ਹੈਰਾਨ ਹੋ ਗਈ। ਹੌਲੀ-ਹੌਲੀ ਉਹ ਮੇਰੇ ਨਜ਼ਦੀਕ ਆਇਆ। ਮੈਂ ਤਾਂ ਦਿਨੇਸ਼ ਨੂੰ ਦੇਖਦੀ ਰਹਿ ਗਈ। ਮੈਨੂੰ ਵੀ ਦਿਨੇਸ਼ 'ਤੇ ਬਹੁਤ ਪਿਆਰ ਆਇਆ। ਮੈਂ ਵੀ ਜਲਦੀ ਨਾਲ ਖੜ੍ਹੀ ਹੋ ਗਈ। ਮੈਂ ਵੀ ਉਸਨੂੰ ਚੁੰਮਣਾ ਚਾਹੁੰਦੀ ਸੀ। ਦਿਨੇਸ਼ ਮੇਰੀ ਕਮਰ 'ਤੇ ਹੱਥ ਪਾ ਕੇ ਮੇਰੇ ਬੁੱਲ੍ਹਾਂ 'ਤੇ ਝੁਕ ਗਿਆ ਸੀ। ਦੋਨੋਂ ਬੜੀ ਦੇਰ ਤੱਕ ਇੱਕ ਦੂਜੇ ਦੇ। ਦਿਨੇਸ਼ ਦੇ ਹੱਥ ਮੇਰੀਆਂ ਨਰਮ ਧੜਕਣਾਂ 'ਤੇ ਚਲੇ ਗਏ। ਮੈਂ ਬੇਕਾਬੂ ਹੋ ਗਈ। ਦਿਨੇਸ਼ ਸੋਫੇ 'ਤੇ ਹੀ ਮੈਨੂੰ ਸੁੱਟ ਚੁੱਕਿਆ ਸੀ। ਉਹ ਮੇਰੇ ਉੱਪਰ ਝੁਕ ਗਿਆ। ਹੌਲੀ-ਹੌਲੀ ਮੈਨੂੰ ਛੂਹਣ ਲੱਗਿਆ। ਮੇਰੀਆਂ ਸਿਸਕੀਆਂ ਨਿਕਲ ਰਹੀਆਂ ਸੀ। ਮੈਂ ਉਸਦੇ ਸੀਨੇ ਨਾਲ ਲੱਗ ਗਈ। ਦਿਨੇਸ਼ ਮੇਰੀ ਬਿਊਟੀ ਨੂੰ ਪੂਰਾ ਲਾਲ ਕਰ ਚੁੱਕਿਆ ਸੀ। ਉਹ ਪਾਗਲਾਂ ਦੀ ਤਰ੍ਹਾਂ ਉਸ ਨੂੰ ਇੱਕ ਝਟਕੇ ਵਿੱਚ ਹੀ ਮੇਰੇ ਕੱਪੜੇ ਉਤਾਰ ਦਿੱਤੇ। ਮੈਂ ਵੀ ਉਸ ਵਿੱਚ ਗਵਾਚ ਗਈ। ਸੋਫਾ ਪੂਰਾ ਖਰਾਬ ਹੋ ਚੁੱਕਿਆ ਸੀ। ਦਿਨੇਸ਼ ਤਾਂ ਬਿਲਕੁਲ ਘਬਰਾ ਗਿਆ। ਉਸਨੇ ਮੈਨੂੰ ਸੰਭਾਲਿਆ ਤੇ ਕਹਿਣ ਲੱਗਿਆ, ਦੀਪੀ, ਮੈਂ ਤੈਨੂੰ ਪਿਆਰ ਕਰਦਾਂ। ਸ਼ਾਇਦ ਪਿਆਰ ਵਿੱਚ ਮੈਂ ਬਹਿਕ ਗਿਆ ਤੇ ਇਹ ਸਭ ਹੋ ਗਿਆ। ਮੈਂ ਕਿਹਾ, ਦਿਨੇਸ਼, ਮੈਂ ਵੀ ਤੈਨੂੰ ਬਹੁਤ ਪਿਆਰ ਕਰਦੀ ਹਾਂ। ਸ਼ਾਇਦ ਪਿਆਰ ਵਿੱਚ ਹੀ ਇਹ ਸਭ ਹੋਇਆ। ਅਸੀਂ ਦੋਨੋਂ ਫਿਰ ਦੁਬਾਰਾ ਇੱਕ ਦੂਜੇ ਵਿੱਚ ਮਗਨ ਹੋ ਗਏ। ਹੁਣ ਇਸ ਤਰ੍ਹਾਂ ਅਸੀਂ ਜਦੋਂ ਦੋਨੋਂ ਇਕੱਲੇ ਹੁੰਦੇ ਤਾਂ ਇਸ ਤਰ੍ਹਾਂ ਮਸਤੀ ਕਰਦੇ। ਪਰ ਮੈਂ ਦਿਨੇਸ਼ ਦੇ ਪਿਆਰ ਵਿੱਚ ਸਹੀ ਗਲਤ ਭੁੱਲ ਗਈ। ਅਸੀਂ ਅਜੇ ਵਿਆਹ ਨਹੀਂ ਕਰਵਾਇਆ ਸੀ ਤੇ ਸਭ ਕੁਝ ਘਰ ਬੈਠੇ ਸੀ। ਸ਼ਾਇਦ ਮੇਰੀ ਭਾਬੀ ਵੀ ਇਹੀ ਚਾਹੁੰਦੀ ਸੀ, ਪਰ ਉਹਨਾਂ ਨੇ ਕਦੇ ਆਪਣੇ ਮੂੰਹੋਂ ਨਹੀਂ ਜਤਾਇਆ। 2-3 ਮਹੀਨੇ ਬਾਅਦ ਮੈਨੂੰ ਉਲਟੀਆਂ ਸ਼ੁਰੂ ਹੋ ਗਈਆਂ। ਮੇਰੀ ਹਾਲਤ ਖਰਾਬ ਹੋ ਗਈ। ਜਦੋਂ ਡਾਕਟਰ ਨੇ ਮੇਰਾ ਚੈੱਕਅਪ ਕੀਤਾ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਪ੍ਰੈਗਨੈਂਟ ਸੀ। ਸ਼ਾਇਦ ਮੇਰੀ ਪ੍ਰੈਗਨੈਂਸੀ ਦਾ ਤੀਜਾ ਮਹੀਨਾ ਸੀ। ਡਾਕਟਰ ਨੇ ਸਾਫ਼ ਮਨ੍ਹਾ ਕਰ ਦਿੱਤਾ ਕਿ ਹੁਣ ਅਬੋਰਸ਼ਨ ਨਹੀਂ ਕੀਤਾ ਜਾ ਸਕਦਾ। ਜਦੋਂ ਭਾਬੀ ਨੂੰ ਇਹ ਗੱਲ ਪਤਾ ਲੱਗੀ ਤਾਂ ਉਹ ਮਨ ਹੀ ਮਨ ਮੁਸਕਰਾ ਉੱਠੀ, ਕਿਉਂਕਿ ਉਹ ਵੀ ਚਾਹੁੰਦੀ ਸੀ ਕਿ ਦਿਨੇਸ਼ ਤੇ ਧਾਰਾ ਦਾ ਰਿਸ਼ਤਾ ਖਤਮ ਹੋ ਜਾਵੇ। ਆਖਰ ਉਹਨਾਂ ਨੇ ਭਰਾ ਦੇ ਕੰਨ ਤੱਕ ਇਹ ਗੱਲ ਪਹੁੰਚਾ ਦਿੱਤੀ ਤੇ ਵੀਰਾ ਇਹ ਗੱਲ ਸੁਣ ਕੇ ਬਹੁਤ ਗੁੱਸੇ ਹੋਇਆ। ਪਰ ਭਾਬੀ ਨੇ ਸਭ ਕੁਝ ਸੰਭਾਲ ਲਿਆ। ਮੇਰੀ ਤੇ ਦਿਨੇਸ਼ ਦੀ ਕੋਰਟ ਮੈਰਿਜ ਕਰਵਾ ਦਿੱਤੀ। ਉਸ ਤੋਂ ਬਾਅਦ ਮੇਰੇ ਤੇ ਪਰਿਵਾਰ ਨੂੰ ਬੁਲਾਇਆ ਗਿਆ। ਮੇਰੀ ਮਾਂ ਤਾਂ ਮੇਰੇ ਨਾਲ ਬਹੁਤ ਨਾਰਾਜ਼ ਸੀ। ਮੇਰੇ ਪਾਪਾ ਵੀ ਨਾਰਾਜ਼ ਸੀ। ਉਹਨਾਂ ਦਾ ਕਹਿਣਾ ਸੀ ਕਿ ਜੇ ਦਿਨੇਸ਼ ਤੈਨੂੰ ਨਹੀਂ ਪਸੰਦ ਕਰਦਾ ਸੀ, ਉਹਨਾਂ ਨੇ ਇਹ ਰਿਸ਼ਤਾ ਪਹਿਲਾਂ ਕਿਉਂ ਨਹੀਂ ਭੇਜਿਆ? ਦਿਨੇਸ਼ ਨੂੰ ਇਹ ਸਭ ਕਰਨ ਦੀ ਕੀ ਜ਼ਰੂਰਤ ਸੀ, ਜਦ ਕਿ ਦਿਨੇਸ਼ ਤੋਂ ਜ਼ਿਆਦਾ ਤਾਂ ਮੇਰੀ ਗਲਤੀ ਸੀ। ਕਿਤੇ ਨਾ ਕਿਤੇ ਮੇਰੀ ਭਾਬੀ ਵੀ ਇਸ ਸਭ ਵਿੱਚ ਸ਼ਾਮਲ ਸੀ। 9 ਮਹੀਨੇ ਬਾਅਦ ਮੈਂ ਇੱਕ ਬੇਟੇ ਨੂੰ ਜਨਮ ਦਿੱਤਾ। ਧਾਰਾ ਦੇ ਪਰਿਵਾਰ ਨੇ ਦਿਨੇਸ਼ 'ਤੇ ਕੇਸ ਕਰ ਦਿੱਤਾ, ਕਿਉਂਕਿ ਧਾਰਾ ਬਿਲਕੁਲ ਪਾਗਲ ਹੋ ਗਈ ਸੀ। ਉਹ ਦਿਨੇਸ਼ ਨੂੰ ਕਿਸੇ ਵੀ ਹਾਲ ਵਿੱਚ ਹਾਸਲ ਕਰਨਾ ਚਾਹੁੰਦੀ ਸੀ। ਉਸਨੇ ਦਿਨੇਸ਼ ਦੇ ਉੱਪਰ ਬਹੁਤ ਸਾਰੇ ਕੇਸ ਲਗਾ ਦਿੱਤੇ। ਉਸਨੇ ਦਿਨੇਸ਼ ਦੇ ਉੱਪਰ ਰੇਪ ਦਾ ਕੇਸ ਵੀ ਕੀਤਾ, ਜੋ ਕਿ ਜਾਂਚ ਪੜਤਾਲ ਤੋਂ ਬਾਅਦ ਇਹ ਕੇਸ ਝੂਠਾ ਸਾਬਤ ਹੋਇਆ। ਧਾਰਾ ਨੇ ਭਾਬੀ ਤੇ ਭਰਾ ਦੇ ਉੱਪਰ ਵੀ ਕੇਸ ਕਰ ਦਿੱਤਾ। ਧਾਰਾ ਇਸ ਤਰ੍ਹਾਂ ਸਾਡੇ ਘਰ 'ਤੇ ਆ ਬੈਠ ਗਈ। ਉਸ ਦਾ ਕਹਿਣਾ ਸੀ ਕਿ ਉਸ ਦੇ ਨਾਲ ਅਸੀਂ ਸਭ ਨੇ ਧੋਖਾ ਕੀਤਾ। ਉਸ ਨੂੰ ਵਿਆਹ ਦਾ ਝਾਂਸਾ ਦੇ ਕੇ ਉਹਨਾਂ ਤੋਂ ਦਾਜ ਦੀ ਮੰਗ ਕੀਤੀ ਆ, ਜਦਕਿ ਅਜਿਹਾ ਕੁਝ ਵੀ ਨਹੀਂ ਸੀ। ਪਰ ਉਹਨਾਂ ਦੇ ਵਕੀਲ ਨੇ ਕੇਸ ਨੂੰ ਘੁਮਾ ਦਿੱਤਾ। ਹੁਣ ਅਸੀਂ ਕੇਸ ਮੁਕੱਦਮੇ ਦੇ ਚੱਕਰ ਕੱਟ-ਕੱਟ ਕੇ ਪਰੇਸ਼ਾਨ ਹੋ ਗਏ। ਧਾਰਾ ਦਾ ਇਹੀ ਕਹਿਣਾ ਸੀ ਕਿ ਉਹੀ ਦਿਨੇਸ਼ ਦੇ ਨਾਲ ਰਹੇਗੀ, ਪਰ ਦਿਨੇਸ਼ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਸੀ ਤੇ ਵੈਸੇ ਵੀ ਧਰਮ ਦੇ ਹਿਸਾਬ ਨਾਲ ਉਸ ਦਾ ਵਿਆਹ ਦਿਨੇਸ਼ ਨਾਲ ਨਹੀਂ ਹੋ ਸਕਦਾ ਸੀ। ਪਰ ਹੁਣ ਮੈਂ ਕੇਸ ਮੁਕੱਦਮੇ ਦੇ ਚੱਕਰ 'ਚ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ। ਮੇਰੀ ਭਾਬੀ ਤੇ ਭਰਾ ਮੈਨੂੰ ਪੂਰੀ ਪੂਰੀ ਸਪੋਰਟ ਕਰ ਰਹੇ ਸੀ, ਪਰ ਧਾਰਾ ਹਰ ਤਰੀਕ 'ਤੇ ਇੱਕ ਅਲੱਗ ਹੀ ਮੁਕੱਦਮਾ ਦਰਜ ਕਰਵਾਉਂਦੀ। ਅਸੀਂ ਕੇਸ ਲੜਦੇ ਲੜਦੇ ਥੱਕ ਚੁੱਕੇ ਸੀ। ਕਾਫੀ ਦਿਨ ਬੀਤ ਚੁੱਕੇ ਸੀ। ਮੇਰਾ ਬੇਟਾ ਵੀ 5 ਸਾਲ ਦਾ ਹੋ ਗਿਆ। ਮੇਰੇ ਪਰਿਵਾਰ ਨੇ ਸਾਡਾ ਦੋਹਾਂ ਦਾ ਵਿਆਹ ਰੀਤੀ ਰਿਵਾਜਾਂ ਨਾਲ ਦੁਬਾਰਾ ਕਰਵਾ ਦਿੱਤਾ, ਜਦ ਕਿ ਸਾਡੇ ਦੋਹਾਂ ਦੀ ਕੋਰਟ ਮੈਰਿਜ ਹੋ ਚੁੱਕੀ ਸੀ। ਮੈਂ ਦਿਨੇਸ਼ ਦੀ ਪਹਿਲੀ ਤੇ ਆਖਰੀ ਪਤਨੀ ਬਣ ਚੁੱਕੀ ਸੀ। ਦਿਨੇਸ਼ ਮੈਨੂੰ ਬਹੁਤ ਪਿਆਰ ਕਰਨ ਲੱਗਿਆ, ਪਰ ਰੱਬ ਨੂੰ ਸ਼ਾਇਦ ਰਿਸ਼ਤਾ ਮਨਜ਼ੂਰ ਨਹੀਂ ਸੀ। ਵਿਆਹ ਦੇ 6 ਸਾਲ ਬਾਅਦ ਦਿਨੇਸ਼ ਨੂੰ ਕੈਂਸਰ ਹੋ ਗਿਆ। ਸਾਨੂੰ ਜਦੋਂ ਪਤਾ ਲੱਗਿਆ ਤਾਂ ਲਾਸਟ ਸਟੇਜ 'ਤੇ ਪਹੁੰਚ ਚੁੱਕਿਆ। ਮੇਰੀ ਦੁਨੀਆ ਤਬਾਹ ਹੋ ਗਈ। ਕੁਝ ਦਿਨਾਂ ਦੀ ਬਿਮਾਰੀ ਪਿੱਛੋਂ ਦਿਨੇਸ਼ ਮੈਨੂੰ ਛੱਡ ਕੇ ਹਮੇਸ਼ਾ ਦੇ ਲਈ ਜਾ ਚੁੱਕਿਆ ਸੀ।
ਪਰ ਉਸ ਦੀਆਂ ਯਾਦਾਂ ਪਿੱਛੇ ਰਹਿ ਗਈਆਂ। ਹੁਣ ਧਾਰਾ ਦਾ ਕੇਸ ਵੀ ਖ਼ਤਮ ਹੋ ਚੁੱਕਿਆ ਸੀ। ਉਹਨਾਂ 6 ਸਾਲਾਂ 'ਚ ਮੈਂ ਬਹੁਤ ਪਰੇਸ਼ਾਨ ਸੀ। ਕੇਸ, ਮੁਕੱਦਮਾ, ਫਿਰ ਪਤੀ ਦੀ ਬਿਮਾਰੀ ਮੈਨੂੰ ਪੂਰਾ ਹਿਲਾ ਕੇ ਰੱਖ ਦਿੱਤਾ। ਫਿਰ ਦਿਨੇਸ਼ ਦਾ ਮੈਨੂੰ ਛੱਡ ਕੇ ਜਾਣਾ, ਇਸ ਚੀਜ਼ ਨੇ ਤਾਂ ਬਿਲਕੁਲ ਹੀ ਮੈਨੂੰ ਇਕੱਲੀ ਕਰ ਦਿੱਤਾ। ਮੈਂ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਅਜਿਹਾ ਵੀ ਕੁਝ ਮੇਰੇ ਨਾਲ ਹੋਵੇਗਾ, ਪਰ ਰੱਬ ਸਭ ਦੀ ਕਿਸਮਤ ਲਿਖਦਾ। ਰੱਬ ਨੇ ਹੀ ਮੇਰੀ ਕਿਸਮਤ ਲਿਖੀ ਸੀ। ਮੇਰੀ ਭਾਬੀ ਮੇਰੀ ਵਜ੍ਹਾ ਨਾਲ ਸਦਮੇ 'ਚ ਜਾ ਚੁੱਕੀ ਸੀ। ਵੀਰਾ ਵੀ ਬਹੁਤ ਪਰੇਸ਼ਾਨ। ਜਵਾਨੀ ਵਿੱਚ ਹੀ ਮੈਂ ਵਿਧਵਾ ਹੋ ਗਈ। ਮੇਰਾ ਬੇਟਾ 6 ਸਾਲ ਦਾ ਸੀ। ਮੈਂ ਆਪਣੀ ਜ਼ਿੰਦਗੀ ਗੁਜ਼ਾਰਨ ਦੇ ਲਈ ਜੌਬ ਲੱਭ ਲਈ। ਮੇਰਾ ਬੇਟਾ ਮੇਰੀ ਭਾਬੀ ਦੇ ਕੋਲ ਮੇਰੇ ਭਤੀਜੇ ਦੇ ਨਾਲ ਖੇਡਦਾ ਰਹਿੰਦਾ। ਕੁਝ ਦਿਨਾਂ ਬਾਅਦ ਦਿਨੇਸ਼ ਦਾ ਗਮ ਥੋੜ੍ਹਾ ਹਲਕਾ ਹੋਇਆ। ਮੇਰੀ ਵੱਡੀ ਭੈਣ, ਜੋ ਕਿ ਵਿਦੇਸ਼ 'ਚ ਰਹਿੰਦੀ ਸੀ, ਮੇਰੇ ਭਰਾ ਦੇ ਘਰ ਕੁਝ ਦਿਨ ਰਹਿਣ ਦੇ ਲਈ ਆਈ। ਕਈ ਸਾਲਾਂ ਦੇ ਬਾਅਦ ਵਿਦੇਸ਼ ਤੋਂ ਆਈ ਸੀ। ਉਹਨਾਂ ਦੇ ਬੱਚੇ ਵੱਡੇ-ਵੱਡੇ ਸੀ। ਮੇਰੇ ਗਮ ਵਿੱਚ ਉਹ ਸ਼ਾਮਲ ਹੋਈ। ਉਸਨੇ ਮਾਂ ਨੂੰ ਕਿਹਾ ਕਿ ਉਹ ਮੈਨੂੰ ਲੈ ਕੇ ਵਿਦੇਸ਼ ਜਾਵੇਗੀ, ਉੱਥੇ ਮੇਰੇ ਲਈ ਸ਼ਾਇਦ ਚੰਗਾ ਫਿਊਚਰ ਹੋਵੇਗਾ। ਵੀਰੇ ਤੇ ਭਾਬੀ ਨੇ ਮਨ੍ਹਾ ਕਰ ਦਿੱਤਾ, ਪਰ ਮਾਂ-ਪਿਓ ਨੇ ਹਾਂ ਕਰ ਦਿੱਤੀ ਤੇ ਕਿਹਾ ਕਿ ਤੂੰ ਇਸ ਨੂੰ ਲਿਜਾ ਸਕਦੀ ਆਂ, ਸ਼ਾਇਦ ਉੱਥੇ ਇਸ ਦੇ ਬੱਚੇ ਦਾ ਫਿਊਚਰ ਚੰਗਾ ਹੋ ਜਾਵੇ। ਤੇ ਮੈਂ ਵੀ ਇਸ ਗਮ ਤੋਂ ਬਾਹਰ ਨਿਕਲਣਾ ਚਾਹੁੰਦੀ ਸੀ। ਮੈਂ ਵੀ ਆਪਣੀ ਭੈਣ ਦੇ ਨਾਲ ਵਿਦੇਸ਼ ਜਾਣਾ ਚਾਹੁੰਦੀ ਸੀ। ਉਸ ਦਾ ਪਤੀ ਚੰਗੀ ਜੌਬ ਕਰਦਾ ਸੀ, ਮਾਲ 'ਚ ਮੈਨੇਜਰ ਸੀ। ਸੈਲਰੀ ਵੀ ਕਾਫ਼ੀ ਚੰਗੀ ਸੀ। ਉਹਨਾਂ ਨੂੰ ਫਲੈਟ ਮਿਲਿਆ ਹੋਇਆ ਸੀ। ਰਹਿਣ ਦੇ ਲਈ ਤਾਂ ਕੋਈ ਦਿੱਕਤ ਨਹੀਂ ਸੀ। ਮੈਂ ਵੀ ਪੜ੍ਹੀ ਲਿਖੀ। ਮੇਰੇ ਜੀਜਾ ਜੀ ਨੇ ਕਿਹਾ ਕਿ ਉਹ ਮੇਰੀ ਵਧੀਆ ਜੌਬ ਲਵਾ ਦੇਣਗੇ, ਮੇਰੇ ਬੇਟੇ ਨੂੰ ਵਧੀਆ ਸਕੂਲ 'ਚ ਐਡਮਿਸ਼ਨ ਦਵਾ ਦੇਣਗੇ। ਮੈਂ ਆਪਣਾ ਪਾਸਪੋਰਟ ਵਗੈਰਾ ਸਭ ਕੁਝ ਤਿਆਰ ਕਰ ਲਿਆ। ਮੇਰੇ ਬੇਟੇ ਦਾ ਵੀ ਪਾਸਪੋਰਟ ਬਣ ਕੇ ਤਿਆਰ ਹੋਇਆ। ਵਿਦੇਸ਼ ਤੋਂ ਸਾਨੂੰ ਦੋਹਾਂ ਨੂੰ ਵੀਜ਼ਾ ਵੀ ਮਿਲ ਗਿਆ। ਕੁਝ ਹੀ ਦਿਨਾਂ ਬਾਅਦ ਮੈਂ ਆਪਣੀ ਭੈਣ ਦੇ ਨਾਲ ਵਿਦੇਸ਼ ਵਿੱਚ ਸ਼ਿਫਟ ਹੋ ਗਈ ਤੇ ਮੇਰੇ ਜੀਜਾ ਜੀ ਨੇ ਮੈਨੂੰ ਜੌਬ 'ਤੇ ਲਗਵਾ ਦਿੱਤਾ। ਮੇਰਾ ਬੇਟਾ ਵਧੀਆ ਸਕੂਲ 'ਚ ਪੜ੍ਹ ਰਿਹਾ ਸੀ। ਦੀਦੀ ਦੇ ਸਹੁਰੇ ਵੀ ਦੀਦੀ ਦੇ ਨਾਲ ਹੀ ਰਹਿੰਦੇ ਸੀ। ਉਹਨਾਂ ਦਾ ਇੱਕ ਦਿਓਰ ਜਿਸ ਦਾ ਡਿਵੋਰਸ ਹੋਇਆ ਸੀ, ਉਹ ਵੀ ਉਹਨਾਂ ਦੇ ਨਾਲ ਹੀ ਰਹਿੰਦਾ ਸੀ। ਮੇਰੇ ਜੀਜਾ ਜੀ ਦੇ ਨਾਲ ਉਹ ਜੌਬ ਕਰਦਾ ਸੀ। ਮੈਂ ਵੀ ਉਸ ਮਾਲ ਵਿੱਚ ਜੌਬ ਕਰਨ ਲੱਗੀ। ਦੀਪਕ ਮੇਰੇ ਤੋਂ ਸੀਨੀਅਰ ਸੀ। ਦੀਪਕ ਮੇਰੇ ਨਾਲ ਬਹੁਤ ਤਮੀਜ਼ ਨਾਲ ਗੱਲ ਕਰਦਾ। ਕੁਝ ਦਿਨ ਪਹਿਲਾਂ ਹੀ ਦੀਪਕ ਦਾ ਡਿਵੋਰਸ ਹੋਇਆ ਸੀ। ਦੀਪਕ ਦਾ ਕੋਈ ਬੱਚਾ ਨਹੀਂ ਸੀ। ਉਸਨੇ ਲਵ ਮੈਰਿਜ ਕਰਵਾਈ ਸੀ। ਉਸ ਦੀ ਪਤਨੀ ਦੇ ਅਫੇਅਰ ਦੀ ਵਜ੍ਹਾ ਨਾਲ ਦੀਪਕ ਨੇ ਉਸ ਨੂੰ ਡਿਵੋਰਸ ਦੇ ਦਿੱਤਾ ਤੇ ਉਹਨਾਂ ਦੇ ਡਿਵੋਰਸ ਨੂੰ 2 ਸਾਲ ਹੋ ਚੁੱਕੇ ਸੀ। ਮੈਂ ਵੀ ਹੁਣ ਜੌਬ ਕਰ ਰਹੀ ਸੀ, ਚੰਗੀ ਸੈਲਰੀ ਸੀ। ਮੇਰਾ ਬੇਟਾ ਲਵੀ ਵੀ ਵਧੀਆ ਸਕੂਲ 'ਚ ਪੜ੍ਹਾਈ ਕਰਦਾ ਸੀ। ਮੇਰੇ ਜੀਜਾ ਜੀ ਨੇ ਮੈਨੂੰ ਅਲੱਗ ਫਲੈਟ ਲੈ ਕੇ ਦਿੱਤਾ। ਉਸ ਫਲੈਟ 'ਚ ਮੈਂ ਆਪਣੇ ਬੇਟੇ ਦੇ ਨਾਲ ਇਕੱਲੀ ਰਹਿੰਦੀ ਸੀ। ਦੀਪਕ ਮੇਰੇ ਜੀਜਾ ਜੀ ਤੇ ਭੈਣ ਦੇ ਨਾਲ ਰਹਿੰਦਾ ਸੀ। ਸੰਡੇ ਦੇ ਦਿਨ ਮੈਂ ਆਪਣੇ ਬੇਟੇ ਦੇ ਨਾਲ ਦੀਦੀ ਦੇ ਘਰ ਜਾਂਦੀ। ਦੀਪਕ ਵੀ ਪੂਰਾ ਦਿਨ ਘਰ ਹੀ ਰਹਿੰਦਾ। ਜਦੋਂ ਮੈਂ ਉੱਥੇ ਜਾਂਦੀ ਤਾਂ ਉਹ ਮੇਰੇ ਬੇਟੇ ਦੇ ਨਾਲ ਬਹੁਤ ਜ਼ਿਆਦਾ ਫਰੈਂਕ ਹੋ ਕੇ ਖੇਡਦਾ। ਮੇਰਾ ਬੇਟਾ ਵੀ ਦੀਪਕ ਨੂੰ ਪਸੰਦ ਕਰਨ ਲੱਗਿਆ। ਉਹ ਹਮੇਸ਼ਾ ਜਦੋਂ ਵੀ ਫ੍ਰੀ ਹੁੰਦਾ ਤਾਂ ਦੀਪਕ ਨਾਲ ਫੋਨ 'ਤੇ ਗੱਲਾਂ ਕਰਦਾ। ਦੀਪਕ ਹਮੇਸ਼ਾ ਮੇਰੇ ਬੇਟੇ ਤੋਂ ਮੇਰੇ ਬਾਰੇ ਸਾਰੀ ਜਾਣਕਾਰੀ ਲੈਂਦਾ। ਮੈਨੂੰ ਇਸ ਬਾਰੇ ਨਹੀਂ ਪਤਾ ਸੀ ਕਿ ਦੀਪਕ ਮੇਰੇ ਬੇਟੇ ਨਾਲ ਗੱਲਾਂ ਕਰਦਾ ਤੇ ਮੇਰੇ ਬਾਰੇ ਸਾਰੀ ਜਾਣਕਾਰੀ ਰੱਖਦਾ। ਮੇਰੀ ਪਸੰਦ ਨਾਪਸੰਦ ਸਭ ਚੀਜ਼ਾਂ ਦੀਪਕ ਨੂੰ ਪਤਾ ਸੀ।
ਮੈਂ ਜਦੋਂ ਵੀ ਆਪਣੀ ਦੀਦੀ ਦੇ ਘਰ ਜਾਂਦੀ ਤਾਂ ਉਹ ਮੇਰੀ ਪਸੰਦ ਦਾ ਖਾਣਾ ਬਣਾਉਂਦਾ। ਮੇਰੀ ਦੀਦੀ ਤੇ ਮੇਰੇ ਜੀਜਾ ਜੀ ਚਾਹੁੰਦੇ ਸੀ ਕਿ ਅਸੀਂ ਦੋਨੋਂ ਵਿਆਹ ਕਰਵਾ ਲਈਏ, ਪਰ ਮੈਂ ਕਦੇ ਉਸ ਨਜ਼ਰ ਨਾਲ ਦੀਪਕ ਨੂੰ ਨਹੀਂ ਦੇਖਿਆ ਸੀ। ਜਦੋਂ ਵੀ ਅਸੀਂ ਛੁੱਟੀ ਦੇ ਦਿਨ ਘਰ ਹੁੰਦੇ ਤਾਂ ਜੀਜਾ ਜੀ ਤੇ ਦੀਦੀ ਦੋਨੋਂ ਬਹਾਨਾ ਬਣਾ ਕੇ ਆਪਣੇ ਬੱਚਿਆਂ ਦੇ ਨਾਲ ਕਿਤੇ ਨਾ ਕਿਤੇ ਨਿਕਲ ਜਾਂਦੇ, ਪਰ ਮੈਂ ਇਸ ਗੱਲ ਤੋਂ ਬਿਲਕੁਲ ਅਣਜਾਣ ਸੀ। ਪਰ ਦੀਪਕ ਮਨ ਹੀ ਮਨ ਮੈਨੂੰ ਪਿਆਰ ਕਰਨ ਲੱਗਿਆ। ਇੱਕ ਦਿਨ ਦੀਦੀ ਤੇ ਜੀਜਾ ਜੀ ਮੇਰੇ ਬੇਟੇ ਨੂੰ ਆਪਣੇ ਨਾਲ ਲੈ ਗਏ। ਮੈਂ ਤੇ ਦੀਪਕ ਘਰ ਵਿੱਚ ਇਕੱਲੇ ਸੀ। ਉਸ ਦਿਨ ਦੀਪਕ ਨੇ ਪਹਿਲੀ ਵਾਰ ਮੈਨੂੰ ਆਪਣੇ ਦਿਲ ਦੀ ਗੱਲ ਦੱਸੀ। ਉਹ ਦਿਨ ਝਟਪਟ ਯਾਦ ਆ ਗਿਆ ਜਦੋਂ ਪਹਿਲੀ ਵਾਰ ਦਿਨੇਸ਼ ਨੇ ਮੈਨੂੰ ਪ੍ਰਪੋਜ਼ ਕੀਤਾ ਸੀ। ਸੇਮ ਇਸੇ ਤਰ੍ਹਾਂ ਅੱਜ ਦਾ ਦਿਨ ਸੀ। ਮੈਂ ਕੁਝ ਬੋਲ ਨਾ ਸਕੀ। ਮੈਂ ਦੀਪਕ ਨੂੰ ਦੇਖਦੀ ਰਹਿ ਗਈ। ਉਸਨੇ ਕਿਹਾ ਕਿ ਕੀ ਤੂੰ ਮੇਰੇ ਨਾਲ ਵਿਆਹ ਕਰਵਾ ਸਕਦੀ ਆਂ? ਮੈਂ ਤੁਹਾਡੇ ਦੋਹਾਂ ਦਾ ਆਪਣੇ ਤੋਂ ਜ਼ਿਆਦਾ ਖਿਆਲ ਰੱਖਾਂਗਾ। ਤੇਰਾ ਬੇਟਾ ਲਵੀ ਵੀ ਮੈਨੂੰ ਬਹੁਤ ਜ਼ਿਆਦਾ ਪਸੰਦ ਕਰਦਾ। ਤੈਨੂੰ ਇਸ ਗੱਲ ਦੀ ਕੋਈ ਦਿੱਕਤ ਤਾਂ ਨਹੀਂ ਹੋਵੇਗੀ? ਮੈਂ ਕੁਝ ਦੇਰ ਦੇ ਲਈ ਸਮਝ ਨਾ ਸਕੀ ਕਿ ਮੈਨੂੰ ਕੀ ਬੋਲਣਾ ਚਾਹੀਦਾ। ਕੁਝ ਦੇਰ ਦੇ ਲਈ ਮੈਂ ਚੁੱਪ ਰਹੀ। ਫਿਰ ਮੈਂ ਦੀਪਕ ਨੂੰ ਕਿਹਾ, ਦੀਪਕ ਦੇਖੋ, ਅਜੇ ਮੇਰੇ ਪਤੀ ਨੂੰ ਇਸ ਦੁਨੀਆ ਤੋਂ ਗਏ ਹੋਏ ਜ਼ਿਆਦਾ ਦਿਨ ਨਹੀਂ ਹੋਏ ਤੇ ਮੈਂ ਆਪਣੇ ਪਤੀ ਨੂੰ ਆਪਣੇ ਦਿਲ 'ਚੋਂ ਨਹੀਂ ਕੱਢ ਸਕੀ। ਮੈਨੂੰ ਥੋੜ੍ਹਾ ਸਮਾਂ ਚਾਹੀਦਾ, ਮੈਂ ਸੋਚ ਕੇ ਦੱਸਾਂਗੀ। ਦੀਪਕ ਨੇ ਕਿਹਾ, ਕੋਈ ਗੱਲ ਨਹੀਂ, ਤੈਨੂੰ ਜਿੰਨਾ ਸਮਾਂ ਚਾਹੀਦਾ ਤੂੰ ਲੈ ਸਕਦੀ ਆਂ, ਮੈਂ ਤੇਰੀ ਉਡੀਕ ਕਰਾਂਗੀ। ਮੇਰੀ ਦੀਦੀ ਤੇ ਜੀਜਾ ਜੀ ਘਰ ਆ ਗਏ ਤਾਂ ਮੈਂ ਆਪਣੇ ਫਲੈਟ 'ਚ ਚਲੀ ਗਈ। ਰਾਤ ਭਰ ਦੀਪਕ ਦੇ ਬਾਰੇ ਸੋਚਦੀ ਰਹੀ। ਆਪਣੇ ਬੇਟੇ ਨਾਲ ਗੱਲ ਕਰ ਰਹੀ ਸੀ। ਉਸਨੇ ਕਿਹਾ ਕਿ ਦੀਪਕ ਅੰਕਲ ਮੈਨੂੰ ਚੰਗੇ ਲੱਗਦੇ ਆ, ਜੇ ਉਹ ਮੇਰੇ ਪਾਪਾ ਬਣ ਗਏ ਤਾਂ ਹੋਰ ਵੀ ਜ਼ਿਆਦਾ ਚੰਗਾ ਹੋਵੇਗਾ। ਮੈਂ ਉਹਨਾਂ ਨਾਲ ਇਹ ਬਹੁਤ ਸਾਰੀਆਂ ਗੱਲਾਂ ਕਰਾਂਗਾ, ਉਹਨਾਂ ਨਾਲ ਗੇਮ ਖੇਡਾਂਗਾ। ਜਦੋਂ ਤੁਸੀਂ ਮੈਨੂੰ ਮਾਸੀ ਦੇ ਘਰ ਲੈ ਕੇ ਜਾਂਦੇ ਹੋ, ਫਿਰ ਮੈਨੂੰ ਵਾਪਸ ਲੈ ਕੇ ਆਉਂਦੇ ਹੋ ਤਾਂ ਮੇਰੀ ਗੇਮ ਅਧੂਰੀ ਰਹਿ ਜਾਂਦੀ ਆ। ਜੇ ਮੇਰੇ ਉਹ ਪਾਪਾ ਬਣ ਜਾਣਗੇ ਤਾਂ ਮੈਂ ਉਹਨਾਂ ਦੇ ਨਾਲ ਆਪਣੀ ਪੂਰੀ ਗੇਮ ਖੇਡਾਂਗਾ। ਮੈਂ ਆਪਣੇ ਬੇਟੇ ਲਵੀ ਦੀਆਂ ਗੱਲਾਂ ਨੂੰ ਬੜੀ ਧਿਆਨ ਨਾਲ ਸੋਚਿਆ। ਲਵੀ ਆਪਣੇ ਪਾਪਾ ਨੂੰ ਮਿਸ ਕਰ ਰਿਹਾ ਸੀ। ਉਸ ਨੂੰ ਆਪਣੇ ਪਾਪਾ ਦੀ ਕਮੀ ਮਹਿਸੂਸ ਹੁੰਦੀ ਸੀ। ਮੈਂ ਆਪਣੀ ਮਾਂ ਨੂੰ ਫੋਨ ਕੀਤਾ, ਉਹਨਾਂ ਨਾਲ ਸਾਰੀਆਂ ਗੱਲਾਂ ਸ਼ੇਅਰ ਕੀਤੀਆਂ। ਮਾਂ ਤੇ ਪਾਪਾ ਵੀ ਤਿਆਰ ਹੋ ਗਏ। ਕਹਿਣ ਲੱਗੇ, ਇਹ ਤਾਂ ਬਹੁਤ ਵਧੀਆ ਗੱਲ ਆ, ਆਖਰ ਤੂੰ ਕਦੋਂ ਤੱਕ ਇਕੱਲੀ ਜ਼ਿੰਦਗੀ ਗੁਜ਼ਾਰੇਂਗੀ? ਮਾਂ ਨੇ ਭਾਬੀ ਨੂੰ ਵੀ ਕਾਲ ਕੀਤੀ ਤਾਂ ਭਾਬੀ ਤੇ ਵੀਰਾ ਵੀ ਤਿਆਰ ਸੀ। ਉਹਨਾਂ ਨੇ ਕਿਹਾ ਕਿ ਜੇ ਦੀਪੀ ਚਾਹੁੰਦੀ ਆ ਤਾਂ ਉਹ ਦੀਪਕ ਨਾਲ ਵਿਆਹ ਕਰਵਾ ਸਕਦੀ ਆ, ਸਾਨੂੰ ਕੋਈ ਇਤਰਾਜ਼ ਨਹੀਂ। ਮੇਰੇ ਘਰ ਵਿੱਚ ਦੀਦੀ ਤੇ ਜੀਜਾ ਜੀ ਤਾਂ ਪਹਿਲਾਂ ਹੀ ਤਿਆਰ ਸੀ, ਪਰ ਮੇਰਾ ਦਿਮਾਗ ਕੰਮ ਨਹੀਂ ਕਰ ਰਿਹਾ ਸੀ। ਮੈਨੂੰ ਵਿਆਹ ਕਰਵਾਉਣਾ ਚਾਹੀਦਾ ਜਾਂ ਨਹੀਂ? ਮੈਂ ਆਪਣੀ ਸ਼ਾਦੀਸ਼ੁਦਾ ਜ਼ਿੰਦਗੀ ਸਿਰਫ 6 ਸਾਲ ਗੁਜ਼ਾਰੀ ਸੀ, ਉਹ ਵੀ ਬਹੁਤ ਮੁਸ਼ਕਲ ਵਿੱਚ। ਪਹਿਲਾਂ ਕੇਸ ਮੁਕੱਦਮੇ 'ਚ ਪਈ ਰਹੀ, ਫਿਰ ਉਸ ਤੋਂ ਬਾਅਦ ਮੇਰੇ ਪਤੀ ਦੀ ਤਬੀਅਤ ਖਰਾਬ ਹੋ ਗਈ। ਉਹ ਮੈਨੂੰ ਇਸ ਦੁਨੀਆ 'ਚ ਇਕੱਲੀ ਨੂੰ ਛੱਡ ਕੇ ਚਲੇ ਗਏ। ਚੰਗੇ ਬੁਰੇ ਦੀ ਤਾਂ ਮੈਨੂੰ ਥੋੜ੍ਹੀ ਬਹੁਤੀ ਸਮਝ ਨਹੀਂ ਸੀ। ਹੁਣ ਮੇਰੇ ਅੱਗੇ ਜ਼ਿੰਦਗੀ ਖੜ੍ਹੀ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਨੂੰ ਕੀ ਕਰਨਾ ਚਾਹੀਦਾ। ਮੈਂ ਦੀਪਕ ਨੂੰ ਤਾਂ ਉਡੀਕ ਦੀ ਸੂਲੀ 'ਤੇ ਲਟਕਾ ਦਿੱਤਾ, ਪਰ ਮੈਂ ਆਪਣੇ ਬਾਰੇ ਬੜੀ ਗਹਿਰਾਈ ਨਾਲ ਸੋਚਿਆ ਕਿ ਮੇਰੇ ਲਈ ਦੀਪਕ ਚੰਗਾ ਰਹੇਗਾ ਜਾਂ ਨਹੀਂ। ਜੇ ਮੈਂ ਕਿਸੇ ਨਾਲ ਵੀ ਵਿਆਹ ਕਰਵਾਉਂਦੀ ਤਾਂ ਮੈਨੂੰ ਤਲਾਕਸ਼ੁਦਾ ਹੀ ਮਿਲਦਾ। ਸ਼ਾਇਦ ਉਸਦੇ ਬੱਚੇ ਵੀ ਹੁੰਦੇ, ਪਰ ਦੀਪਕ ਤਾਂ ਸਿੰਗਲ ਸੀ, ਉਸਦਾ ਕੋਈ ਬੱਚਾ ਨਹੀਂ ਸੀ। ਹਾਂ, ਉਹ ਤਲਾਕਸ਼ੁਦਾ ਸੀ, ਪਰ ਮੇਰੇ ਨਾਲ ਪਿਆਰ ਕਰਦਾ ਸੀ। ਮੈਂ ਵੀ ਇਸ ਗੱਲ ਨੂੰ ਇੰਨੀ ਜਲਦੀ ਸਵੀਕਾਰ ਨਹੀਂ ਕੀਤਾ। ਸੋਚਦੇ ਸੋਚਦੇ 2 ਸਾਲ ਲੰਘ ਗਏ। ਇਹਨਾਂ 2 ਸਾਲਾਂ 'ਚ ਮੈਂ ਦੇਖਿਆ ਕਿ ਦੀਪਕ ਮੇਰੇ ਬਹੁਤ ਨਜ਼ਦੀਕ ਆ ਚੁੱਕਿਆ।
ਉਹ ਉਹਨਾਂ ਮੇਰੇ ਫਲੈਟ ਤੱਕ ਵੀ ਆ ਜਾਂਦਾ। ਮੇਰੇ ਬੇਟੇ ਨਾਲ ਕਈ ਕਈ ਘੰਟੇ ਖੇਡਦਾ ਰਹਿੰਦਾ। ਮੈਨੂੰ ਵੀ ਆਪਣੇ ਨਜ਼ਦੀਕ ਕਰਨ ਦੀ ਕੋਸ਼ਿਸ਼ 'ਚ ਲੱਗਿਆ ਰਹਿੰਦਾ। ਇੱਕ ਦਿਨ ਮੇਰੀ ਤਬੀਅਤ ਬਹੁਤ ਖਰਾਬ ਸੀ। ਮੈਂ ਮਾਲ ਤੋਂ ਛੁੱਟੀ ਲੈ ਲਈ। ਦੀਪਕ ਨੂੰ ਪਤਾ ਲੱਗਿਆ ਤਾਂ ਸ਼ਾਮ ਨੂੰ ਮੇਰੇ ਘਰ ਆਇਆ। ਮੈਨੂੰ ਡਾਕਟਰ ਦੇ ਕੋਲ ਲੈ ਕੇ ਗਿਆ। ਡਾਕਟਰ ਨੇ ਦੱਸਿਆ ਕਿ ਮੈਨੂੰ ਬਹੁਤ ਬੁਖਾਰ ਆ ਤੇ ਠੰਡੇ ਪਾਣੀ ਦੀ ਪੱਟੀ ਕਰਨ ਲਈ ਕਿਹਾ। ਦੀਪਕ ਮੇਰੇ ਕੋਲ ਬੈਠ ਕੇ ਮੇਰੇ ਸਿਰ 'ਤੇ ਪਾਣੀ ਦੀ ਪੱਟੀ ਕਰ ਰਿਹਾ ਸੀ। ਦੀਦੀ ਵੀ ਮੇਰੇ ਘਰ ਆ ਗਈ। ਜਦੋਂ ਦੀਦੀ ਨੇ ਦੇਖਿਆ ਕਿ ਉਹਨਾਂ ਦਾ ਦਿਓਰ ਮੇਰੀ ਇੰਨੀ ਸੇਵਾ ਕਰ ਰਿਹਾ ਤਾਂ ਮੇਰੇ ਬੇਟੇ ਦੇ ਨਾਲ ਆਪਣੇ ਘਰ ਚਲੀ ਗਈ ਤੇ ਮੈਨੂੰ ਦੀਪਕ ਦੇ ਨਾਲ ਇਕੱਲੀ ਛੱਡ ਦਿੱਤਾ। ਉਸ ਦਿਨ ਮੈਨੂੰ ਇੰਨਾ ਤੇਜ਼ ਬੁਖਾਰ ਸੀ। ਦੀਪਕ ਨੇ ਮੈਨੂੰ ਦੋ ਕੰਬਲ ਦਿੱਤੇ, ਤਾਂ ਵੀ ਮੈਨੂੰ ਬੁਖਾਰ ਨਹੀਂ ਜਾ ਰਿਹਾ ਸੀ। ਮੈਂ ਬਹੁਤ ਜ਼ੋਰ ਨਾਲ ਕੰਬ ਰਹੀ ਸੀ। ਫਿਰ ਦੀਪਕ ਮੇਰੇ ਕੰਬਲ ਦੇ ਅੰਦਰ ਆ ਕੇ ਮੈਨੂੰ ਬੜੀ ਜ਼ੋਰ ਨਾਲ ਮੈਨੂੰ ਦਬਾ ਕੇ ਪਿਆ ਰਿਹਾ। ਥੋੜ੍ਹੀ ਦੇਰ ਵਿੱਚ ਮੇਰੀ ਜਾਨ 'ਚ ਜਾਨ ਆਈ। ਠੰਡ ਥੋੜ੍ਹੀ ਘੱਟ ਹੋਈ। ਮੈਂ ਦੀਪਕ ਨੂੰ ਆਪਣੇ ਇੰਨੇ ਨਜ਼ਦੀਕ ਦੇਖਿਆ ਤਾਂ ਮੈਂ ਵੀ ਦੀਪਕ ਦੇ ਸੀਨੇ 'ਚ ਆਪਣਾ ਮੂੰਹ ਛੁਪਾ ਲਿਆ। ਦੀਪਕ ਵਾਰ-ਵਾਰ ਮੈਨੂੰ ਪੁੱਛ ਰਿਹਾ ਸੀ, ਤੂੰ ਠੀਕ ਆ? ਮੈਂ ਵੀ ਉਸ ਦੇ ਸੀਨੇ 'ਚ ਮੂੰਹ ਛੁਪਾ ਕੇ ਪਈ ਸੀ। ਦੀਪਕ ਨੇ ਆਪਣੇ ਬੁੱਲ੍ਹ ਹੌਲੀ-ਹੌਲੀ ਆਪਣਾ ਸਪਰਸ਼ ਛੱਡਣ ਲੱਗਿਆ। ਮੈਂ ਵੀ ਬਹੁਤ ਚੰਗਾ ਮਹਿਸੂਸ ਕਰ ਰਹੀ ਸੀ। ਮੇਰਾ ਬੁਖਾਰ ਹੌਲੀ-ਹੌਲੀ ਘੱਟ ਹੋ ਰਿਹਾ ਸੀ। ਥੋੜ੍ਹੀ ਦੇਰ 'ਚ ਦੀਪਕ ਨੇ ਮੇਰੇ ਪਸੀਨੇ ਛੁਡਾ ਦਿੱਤੇ। ਮੈਂ ਜ਼ੋਰ-ਜ਼ੋਰ ਨਾਲ ਸਿਸਕੀਆਂ ਲੈ ਰਹੀ ਸੀ। ਹੁਣ ਉਹ ਮੇਰੇ ਸਰੀਰ ਨੂੰ ਕੱਪੜਿਆਂ ਤੋਂ ਆਜ਼ਾਦ ਕਰ ਚੁੱਕਿਆ ਸੀ। ਮੈਂ ਉਸ ਨੂੰ ਬਿਲਕੁਲ ਨਹੀਂ ਰੋਕਿਆ। ਉਹ ਮੇਰੇ ਸਰੀਰ ਨੂੰ ਸਕੂਨ ਪਹੁੰਚਾ ਰਿਹਾ ਸੀ। ਥੋੜ੍ਹੀ ਦੇਰ 'ਚ ਕੰਬਲ ਦੇ ਅੰਦਰ ਪੂਰਾ ਪਸੀਨਾ ਵਹਿਣ ਲੱਗਿਆ। ਦੀਪਕ ਨੇ ਪੁੱਛਿਆ ਕਿ ਮੈਂ ਕੰਬਲ ਉਤਾਰ ਸਕਦਾ? ਮੈਂ ਤਾਂ ਕਿੰਨੇ ਦਿਨਾਂ ਤੋਂ ਇਸ ਚੀਜ਼ ਲਈ ਤਰਸੀ ਸੀ। ਮੈਂ ਕੁਝ ਨਹੀਂ ਕਿਹਾ। ਦੀਪਕ ਨੇ ਮੇਰੇ ਉੱਪਰੋਂ ਕੰਬਲ ਹਟਾ ਦਿੱਤਾ। ਉਹ ਮੇਰੇ ਸਰੀਰ ਨਾਲ ਚਿਪਕਿਆ ਮੈਨੂੰ ਸਕੂਨ ਦੇ ਰਿਹਾ ਸੀ। ਸ਼ਾਇਦ ਦੀਪਕ ਵੀ ਬਹੁਤ ਆਨੰਦ ਲੈ ਰਿਹਾ ਸੀ। ਅਸੀਂ ਦੋਨੋਂ ਪੂਰੀ ਰਾਤ ਇੱਕ ਦੂਜੇ ਦੇ ਸਰੀਰ ਨੂੰ ਸਕੂਨ ਪਹੁੰਚਾਉਂਦੇ ਰਹੇ। ਉਸ ਦਿਨ ਮੈਂ ਦੀਪਕ ਦੀ ਪੂਰੀ ਹੋ ਚੁੱਕੀ ਸੀ। ਮੈਂ ਦੀਪਕ ਨੂੰ ਅਪਣਾ ਲਿਆ। ਫਿਰ ਇੱਕ ਦਿਨ ਮੈਂ ਦੀਪਕ ਨਾਲ ਵਿਆਹ ਕਰਵਾ ਲਿਆ। ਦੀਪਕ ਤਾਂ ਮੈਨੂੰ ਦਿਨੇਸ਼ ਤੋਂ ਵੀ ਜ਼ਿਆਦਾ ਚਾਹੁਣ ਲੱਗਿਆ। ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਮੇਰੀ ਜ਼ਿੰਦਗੀ 'ਚ ਇੰਨੇ ਚਾਹੁਣ ਵਾਲੇ ਲੋਕ ਆ ਰਹੇ ਆ। ਦਿਨੇਸ਼ ਮੈਨੂੰ ਬਹੁਤ ਪਿਆਰ ਕਰਦਾ ਸੀ, ਪਰ ਸ਼ਾਇਦ ਰੱਬ ਨੂੰ ਪਸੰਦ ਨਹੀਂ ਸੀ, ਇਸ ਲਈ ਉਸ ਨੂੰ ਉੱਪਰ ਬੁਲਾ ਲਿਆ। ਹੁਣ ਭਗਵਾਨ ਨੇ ਮੇਰੀ ਝੋਲੀ 'ਚ ਦੀਪਕ ਨੂੰ ਪਾ ਦਿੱਤਾ। ਉਹ ਵੀ ਮੈਨੂੰ ਦਿਨੇਸ਼ ਤੋਂ ਵੱਧ ਕੇ ਪਿਆਰ ਕਰ ਰਿਹਾ ਸੀ। ਸ਼ਾਇਦ ਰੱਬ ਤੋਂ ਇਹ ਗਲਤੀ ਹੋ ਗਈ ਸੀ, ਇਸ ਲਈ ਦਿਨੇਸ਼ ਦੇ ਰੂਪ 'ਚ ਦੀਪਕ ਵਰਗਾ ਆਦਮੀ ਮੇਰੀ ਜ਼ਿੰਦਗੀ 'ਚ ਭੇਜ ਦਿੱਤਾ। ਇਹੀ ਸੋਚ ਕੇ ਦੀਪਕ ਨੂੰ ਸਵੀਕਾਰ ਕਰ ਲਿਆ। ਹੁਣ ਸਾਡੀ ਸ਼ਾਦੀਸ਼ੁਦਾ ਜ਼ਿੰਦਗੀ ਬਹੁਤ ਚੰਗੀ ਲੰਘ ਰਹੀ ਸੀ। ਦੀਪਕ ਨਾਲ ਵਿਆਹ ਦੇ 8 ਮਹੀਨੇ ਬਾਅਦ ਮੈਂ ਫਿਰ ਪ੍ਰੈਗਨੈਂਟ ਹੋਈ। ਇਸ ਵਾਰ ਮੈਂ ਇੱਕ ਪਿਆਰੀ ਜਿਹੀ ਬੱਚੀ ਨੂੰ ਜਨਮ ਦਿੱਤਾ। ਦੀਪਕ ਕਹਿੰਦਾ ਕਿ ਹੁਣ ਸਾਡੀ ਫੈਮਿਲੀ ਪੂਰੀ ਹੋ ਗਈ ਆ। ਮੇਰੇ ਕੋਲ ਦੋਨੋਂ ਆ, ਬੇਟਾ ਤੇ ਬੇਟੀ। ਦੀਪਕ ਨੇ ਕਦੇ ਵੀ ਲਵੀ ਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਸੀ ਕਿ ਉਹ ਉਸ ਦਾ ਆਪਣਾ ਪਿਓ ਨਹੀਂ। ਉਸ ਨੂੰ ਉਸ ਤੋਂ ਵੱਧ ਕੇ ਪਿਆਰ ਦਿੱਤਾ। ਮੇਰੀ ਫੈਮਿਲੀ ਵਾਲੇ ਵੀ ਮੈਨੂੰ ਬਹੁਤ ਚਾਹੁਣ ਲੱਗੇ ਸੀ। ਪਰ ਰੱਬ ਨੂੰ ਇਹ ਸਭ ਫਿਰ ਤੋਂ ਮਨਜ਼ੂਰ ਨਹੀਂ। ਮੈਂ ਇੱਕ ਵਾਰ ਫਿਰ ਤੋਂ ਵਿਧਵਾ ਹੋ ਗਈ, ਕਿਉਂਕਿ ਦੀਪਕ ਦੀ ਇੱਕ ਐਕਸੀਡੈਂਟ 'ਚ ਮੌਤ ਹੋ ਗਈ। ਮੈਂ ਫਿਰ ਤੋਂ ਇਕੱਲੀ ਰਹਿ ਗਈ ਦੋ ਬੱਚਿਆਂ ਦੇ ਨਾਲ। ਮੈਨੂੰ ਸਮਝ ਨਹੀਂ ਆ ਰਿਹਾ ਕਿ ਮੇਰੇ ਨਾਲ ਇਹ ਸਭ ਕਿਉਂ ਹੋ ਰਿਹਾ। ਕੀ ਮੇਰੇ ਕੋਈ ਮਾੜੇ ਕਰਮ ਕੀਤੇ ਸੀ ਜੋ ਮੇਰੇ ਨਾਲ ਇਸ ਤਰ੍ਹਾਂ ਹੋ ਰਿਹਾ? ਪਰ ਇਹ ਸਭ ਵਿੱਚ ਮੇਰੇ ਭਰਾ ਤੇ ਮੇਰੀ ਭੈਣ ਨੇ ਮੇਰਾ ਬਹੁਤ ਸਾਥ ਦਿੱਤਾ। ਉਹਨਾਂ ਨੇ ਮੇਰੇ ਬੱਚਿਆਂ ਨੂੰ ਮੇਰੇ ਨਾਲ ਮਿਲ ਕੇ ਪੜ੍ਹਾਇਆ ਲਿਖਾਇਆ। ਮੈਂ ਵੀ ਇਸ ਗਮ 'ਚੋਂ ਨਿਕਲਣ ਲਈ ਜੌਬ 'ਤੇ ਲੱਗ ਗਈ, ਪਰ ਫਿਰ ਮੈਂ ਦੂਜਾ ਵਿਆਹ ਨਹੀਂ ਕਰਵਾਇਆ, ਕਿਉਂਕਿ ਮੈਨੂੰ ਲੱਗਦਾ ਸੀ ਕਿ ਮੇਰੇ ਹੀ ਮਾੜੇ ਕਰਮ ਆ। ਮੇਰੇ ਕਰਮ ਮਾੜਿਆਂ ਦਾ ਕਰਕੇ ਮੇਰੇ ਪਤੀ ਮੇਰੇ ਨਾਲ ਨਹੀਂ ਰਹਿੰਦੇ, ਮੈਨੂੰ ਛੱਡ ਕੇ ਇਸ ਦੁਨੀਆ ਤੋਂ ਚਲੇ ਜਾਂਦੇ ਆ। ਇਸ ਕਰਕੇ ਮੈਂ ਹੋਰ ਵਿਆਹ ਕਰਵਾਉਣਾ ਸਹੀ ਨਾ ਸਮਝਿਆ।
ਪਰ ਮੇਰੇ ਭੈਣ ਤੇ ਭਰਾ ਮੈਨੂੰ ਬਹੁਤ ਜ਼ੋਰ ਲਾ ਰਹੇ ਆ ਕਿ ਤੂੰ ਵਿਆਹ ਕਰਵਾ ਲਾ, ਅਸੀਂ ਤੇਰੇ ਬੱਚੇ ਸਾਂਭ ਲਵਾਂਗੇ। ਪਰ ਮੈਂ ਨਹੀਂ ਚਾਹੁੰਦੀ ਕਿ ਕਿਸੇ ਹੋਰ ਦਾ ਪੁੱਤ ਮੇਰੇ ਕਰਕੇ ਇਸ ਦੁਨੀਆ ਤੋਂ ਚਲਿਆ ਜਾਵੇ। ਇਸ ਕਰਕੇ ਮੈਨੂੰ ਵਿਆਹ ਦੇ ਸ਼ਬਦ ਤੋਂ ਹੀ ਨਫ਼ਰਤ ਹੋ ਗਈ ਆ। ਹੁਣ ਮੈਂ 40 ਸਾਲ ਦੀ ਹੋ ਗਈ ਹਾਂ ਤੇ ਆਪਣੇ ਅਲੱਗ ਘਰ 'ਚ ਇਕੱਲੀ ਰਹਿ ਰਹੀ ਹਾਂ। ਮੇਰੇ ਬੱਚੇ ਪੜ੍ਹਾਈ ਕਰ ਰਹੇ ਆ। ਮੈਂ ਉਹਨਾਂ ਨੂੰ ਵਧੀਆ ਪੜ੍ਹਾਵਾਂ ਲਿਖਾਵਾਂਗੀ ਤਾਂ ਕਿ ਮੇਰੀ ਬਾਕੀ ਦੀ ਰਹਿੰਦੀ ਜ਼ਿੰਦਗੀ ਆਸਾਨੀ ਨਾਲ ਲੰਘ ਸਕੇ। ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਮੈਨੂੰ ਵਿਆਹ ਕਰਵਾਉਣਾ ਚਾਹੀਦਾ ਜਾਂ ਆਪਣੇ ਬੱਚਿਆਂ ਨਾਲ ਹੀ ਜ਼ਿੰਦਗੀ ਗੁਜ਼ਾਰਨੀ ਚਾਹੀਦੀ ਹੈ? ਸੋ ਦੋਸਤੋ, ਇਸ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਕੇ ਜਾਇਓ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ।